ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਾਈ ਜੀ ਆਪਾਂ ਪਹੁੰਚੇ ਆ ਬਾਈ ਕੁਲਦੀਪ ਸਿੰਘ ਢਿੱਲੋਂ ਕੋਲ, ਪਿੰਡ ਭਗਵਾਨਗੜ੍ਹ, ਜ਼ਿਲ੍ਹਾ ਬਠਿੰਡਾ। ਜਿੰਨੇ ਵੀ ਪੰਜਾਬ ਦੇ ਵਿੱਚ ਬੱਕਰੀ ਪਾਲਕ ਆ, ਸਾਰੇ ਬਾਈ ਨੂੰ ਜਾਣਦੇ ਆ। ਬਾਈ ਹੋਰਾਂ ਦਾ ਬਹੁਤ ਹੀ ਵਧੀਆ ਸ਼ੌਂਕ ਆ ਬੀਟਲ ਬੱਕਰੀਆਂ ਦਾ। ਜਿੰਨੇ ਵੀ ਪੰਜਾਬ ਦੇ ਵਿੱਚ ਬੱਕਰੀਆਂ ਦੇ ਮੇਲੇ ਹੁੰਦੇ ਆ ਤੇ ਬਾਈ ਹੋਰੀ ਜਜਿੰਗ ਵੀ ਕਰਦੇ ਰਹੇ ਆ ਤੇ ਬਾਕੀ ਬਰੀਡ ਤੇ ਕੰਮ ਕਰਨ ਵਾਲੇ ਬੰਦਿਆਂ ਦੇ ਵਿੱਚੋਂ ਇੱਕ ਨੇ। ਬਾਈ ਦਾ ਸਵਾਗਤ ਕਰਦੇ ਆ, ਬੱਕਰੀਆਂ ਦਿਖਾਵਾਂਗੇ, ਬਾਈ ਦੇ ਬਰੀਡਰ ਦਿਖਾਵਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਧੰਨਵਾਦ ਬਾਈ ਸਮਾਂ ਦੇਣ ਲਈ।
ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ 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 ਜੀ ਆਇਆਂ ਨੂੰ ਆਪਣੇ ਘਰੇ।
ਹਾਂਜੀ ਬਾਈ ਨਾਲ ਬਾਈ ਕਾਫੀ ਟਾਈਮ ਦੀ ਗੱਲਬਾਤ ਹੁੰਦੀ ਰਹਿੰਦੀ ਸੀਗੀ, ਪਰ ਸਬੱਬ ਨਹੀਂ ਬਣਿਆ। ਅੱਜ ਵੀ ਬਾਰਿਸ਼ ਕਰਕੇ ਪਹਿਲਾਂ ਲੇਟ ਕਰਦੇ ਸੀ, ਫੇਰ ਬਾਈ ਕੋਲੇ ਆ ਹੀ ਗਏ ਤੇ ਅੱਜ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਇਹਨਾਂ ਦੇ ਸਫ਼ਰ ਬਾਰੇ। ਬਾਈ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਜੀ, ਆਪਾਂ ਕਿੱਥੇ ਖੜੇ ਆ ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਬਾਈ ਆਪਣਾ ਪਿੰਡ ਹੈਗਾ ਭਗਵਾਨਗੜ੍ਹ, ਭੁੱਖਿਆਂ ਵਾਲੀ ਵੀ ਕਹਿ ਦਿੰਦੇ ਆ, ਜ਼ਿਲ੍ਹਾ ਬਠਿੰਡਾ ਜੀ।
ਜੀ।
ਤੇ ਆਪਣਾ ਮੋਬਾਈਲ ਨੰਬਰ ਹੈਗਾ ਬਾਈ 9417928265 ਜੀ।
ਠੀਕ ਹੈ ਬਾਈ। ਬੱਕਰੀਆਂ ਦੇ ਸਫ਼ਰ 'ਚ ਬਾਈ ਕਿਵੇਂ ਆਏ ਸੀਗੇ, ਇਹ ਸ਼ੁਰੂਆਤ ਕਿੱਥੋਂ ਹੋਈ ਹੈ ਸਰ, ਡਿਟੇਲ ਨਾਲ ਦੱਸਿਓ ਥੋੜ੍ਹਾ ਜਿਹਾ।
ਬਾਈ ਜਿਹੜੀ ਸ਼ੁਰੂਆਤ ਹੋਈ ਸੀ, ਜਿਵੇਂ ਹੁਣ ਪਹਿਲਾਂ ਸੀਗੀਆਂ ਆਪਣੇ ਕੋਲੇ ਬੱਕਰੀਆਂ, ਪਾਪਾ ਜੀ ਬਾਹਰ ਵੀ ਲੈ ਜਾਂਦੇ ਸੀ ਛੱਡ ਕੇ ਹਨਾ, ਕਾਫੀ ਟਾਈਮ ਤੋਂ ਸੀਗੀਆਂ। ਤੇ ਉਦੋਂ ਬਾਅਦ ਆਪਾਂ 2009-10 ਦੇ ਵਿੱਚ ਬੱਕਰੀਆਂ ਵੇਚ ਸੇਲ ਕਰਤੀਆਂ ਸੀਗੀਆਂ।
ਅੱਛਾ ਜੀ।
ਉਦੋਂ ਬਾਅਦ ਫਿਰ ਤੈਨੂੰ ਪਤਾ ਸ਼ੌਂਕ ਨਹੀਂ ਜਾਂਦਾ ਹਨਾ।
ਹਾਂਜੀ।
2019 ਦੇ ਵਿੱਚ ਫਿਰ ਆਪਾਂ 19 ਦੇ ਮਾਰਚ ਦੇ ਮੰਨ ਲਾ ਜਨਵਰੀ ਫਰਵਰੀ ਦੇ ਵਿੱਚ ਬੱਕਰੀਆਂ ਫਿਰ ਸ਼ੁਰੂ ਕਰ ਲਈਆਂ, 4 ਤੋਂ 5 ਬੱਕਰੀਆਂ।
ਠੀਕ ਹੈ ਬਾਈ, ਉਦੋਂ ਤੋਂ ਫਿਰ ਹੁਣ ਰੱਖੀ ਆਉਣੇ ਹੋ?
ਹਾਂ ਬਾਈ, ਉਹ ਤੋਂ ਸ਼ੁਰੂਆਤ ਬਸ ਚੱਲੀ ਜਾਂਦੀ ਹੈ।
ਠੀਕ ਹੈ। ਤੇ ਬਾਈ ਕਿੱਤਾ ਕਿਵੇਂ ਆ ਇਹ, ਆਪਦੇ ਤਜਰਬੇ 'ਚੋਂ ਜ਼ਰੂਰ ਦੱਸਿਓ ਨਾ ਜੋ ਸੱਚਾਈ ਹੈਗੀ ਆ।
ਬਾਈ ਇਹ ਕਿੱਤਾ ਨਹੀਂ ਮਾੜਾ ਹਨਾ, ਇੱਕ ਆਪਣਾ ਸਹਾਇਕ ਧੰਦਾ ਨਾਲ ਬਹੁਤ ਵਧੀਆ ਕਾਰੋਬਾਰ ਹੈ ਤੇ ਕੋਈ ਮਾੜਾ ਨਹੀਂ ਗਾ ਜੇ ਆਪਾਂ ਕਰਦੇ ਹਾਂ, ਖੇਤੀਬਾੜੀ ਨਾਲ ਬਹੁਤ ਵਧੀਆ ਚੀਜ਼ ਹੈਗੀ।
ਹੂੰ ਹੂੰ ਤੁਸੀਂ ਤਾਂ ਪੁਰਾਣੇ ਸਮੇਂ ਤੋਂ ਬਾਈ ਕਰ ਰਹੇ ਹੋ, ਮੇਲਿਆਂ ਦੇ ਵਿੱਚ ਵੀ ਜਾਂਦੇ ਹੋ, ਜਜਿੰਗ ਕਰਦੇ ਹੋ, ਪੁਰਾਣੇ ਬੰਦਿਆਂ ਨਾਲ ਬਰੀਡਰਾਂ ਨਾਲ ਵੀ ਮਿਲਦੇ ਰਹਿੰਦੇ ਹੋ।
ਹਾਂਜੀ।
ਬਹੁਤ ਬੰਦੇ ਨਵੇਂ ਵੀ ਇਸ ਕੰਮ 'ਚੋਂ ਜਾ ਰਹੇ ਆ, ਪੁਰਾਣੇ ਬੰਦੇ ਵੀ ਛੱਡੀ ਜਾਂਦੇ ਆ, ਕਹਿੰਦੇ ਯਾਰ ਸਾਂਭਣੀ ਬਹੁਤ ਔਖੀ ਆ ਬੱਕਰੀ। ਕੀ ਕਾਰਨ ਸਮਝਦੇ ਹੋ ਬਾਈ?
ਬੱਕਰੀ ਬਾਈ ਕੋਈ ਸਾਂਭਣੀ ਤਾਂ ਕੋਈ ਔਖੀ ਨਹੀਂ ਹੈ ਨਾ, ਮਿਹਨਤ ਤਾਂ ਬਾਈ ਕਰਨੀ ਪਊਗੀ।
ਹਾਂਜੀ। ਹੂੰ
ਕੋਈ ਵੀ ਕੰਮ ਹੈਗਾ, ਕੋਈ ਡੇਅਰੀ ਫਾਰਮ ਦਾ ਲਾ ਲਓ, ਜੇ ਆਪਾਂ ਕੋਈ ਪ੍ਰਾਈਵੇਟ ਨੌਕਰੀ ਕਰਦੇ ਹਾਂ ਉੱਥੇ ਵੀ ਮਿਹਨਤ ਕਰਾਉਣੀ ਕਰਦੇ ਹਾਂ ਤਾਂ ਫਿਰ ਹੀ ਆਪਾਂ ਨੂੰ ਪੈਸਾ ਉਹ ਦੇਣਗੇ, ਤਨਖਾਹ ਦੇਣਗੇ ਹੈ ਨਾ।
ਜੀ। ਹਾਂਜੀ।
ਤੇ ਆਪਦਾ ਹੀ ਆਪਾਂ ਘਰੇ ਕੰਮ ਕਰਾਂਗੇ, ਮਿਹਨਤ ਕਰਾਂਗੇ ਤੇ 2 ਘੰਟੇ ਤੜਕੇ ਲਾਓ, 2 ਸ਼ਾਮ ਨੂੰ ਲਾਓ, ਬਹੁਤ ਵਧੀਆ।
ਠੀਕ ਹੈ ਬਾਈ। ਤੇ ਤੁਹਾਡੇ ਕੋਲ ਕਿੰਨੀਆਂ ਬੱਕਰੀਆਂ ਟੋਟਲ ਬਾਈ ਹੁਣ?
ਮੇਰੇ ਕੋਲੇ ਬਾਈ 12-13 ਬੱਕਰੀਆਂ ਹੈਗੀਆਂ ਤੇ 10-12 ਪੱਠਾਂ ਹੈਗੀਆਂ।
ਅੱਛਾ। ਖਾਣ ਲਈ ਕੀ ਦਿੰਦੇ ਹੋ ਇਹਨਾਂ ਨੂੰ, ਚਾਰੇ ਦੇ ਵਿੱਚ ਜਾਂ ਫੀਡ 'ਚ ਕੀ ਦਿੰਦੇ ਹੋ ਬਾਈ?
ਖਾਣ ਲਈ ਬਾਈ ਹੁਣ ਜਿਵੇਂ ਮੌਸਮ ਦੇ ਹਿਸਾਬ ਨਾਲ, ਜਿਵੇਂ ਹੁਣ ਅੱਜ ਦਾ ਟਾਈਮ ਹੈ, ਵਿੱਚ ਕਣਕ ਤੇ ਆਪਣੇ ਜੌਂ ਤੇ ਸਰ੍ਹੋਂ ਦੀ ਖਲ, ਇਹਦੀ ਆਪਾਂ ਚੰਗੀ ਤਰ੍ਹਾਂ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਸੰਨੀ ਪਾਉਣੇ ਆ ਇਹਨਾਂ ਨੂੰ।
ਹੂੰ। ਅੱਛਾ। ਅੱਛਾ, ਤੂੜੀ 'ਚ ਰਲਾ ਦਿੰਦੇ ਹੋ?
ਤੂੜੀ ਦੇ ਵਿੱਚ ਮਿਕਸ ਕਰਕੇ ਪਾਉਣੇ ਆ, ਵਿੱਚ ਹਰਾ ਪਾ ਦਿੰਦੇ ਆ।
ਹੂੰ।
ਹਰਾ ਰੁੱਤ ਦੇ ਹਿਸਾਬ ਨਾਲ, ਜਿਵੇਂ ਹੁਣ ਮੱਕੀ ਹੋ ਗਈ, ਬਾਜਰਾ ਵੀ ਆ, ਜਵਾਰ ਵੀ ਆ, ਉਸ ਹਿਸਾਬ ਨਾਲ।
ਠੀਕ ਹੈ। ਜਿਹੜੀ ਗੱਲ ਬਈ ਕਹਿ ਦਿੰਦੇ ਆ ਵੀ ਬੀਟਲ ਬੱਕਰੀ ਆ ਜਿਹੜੀ ਚਰਾਂਦ ਵਾਲੀ ਬੱਕਰੀ ਆ ਹਨਾ, ਵੀ ਘਰੇ ਰਹਿ ਕੇ ਇਹ ਨਹੀਂ ਪਲਦੀ, ਤੁਹਾਡੇ ਹਿਸਾਬ ਨਾਲ ਗੱਲ ਹੈ ਠੀਕ ਆ ਜਾਂ ਪਲ ਜਾਂਦੀ ਹੈ ਘਰੇ?
ਬਈ ਆ ਖੜੀਆਂ ਗੀਆਂ, ਘਰੇ ਹੀ ਪਾਲਦੇ ਆ ਜਿੰਨੀਆਂ ਹੀ ਬੱਕਰੀਆਂ, ਠੀਕ ਹੈ।
ਹਾਂਜੀ। ਅੱਛਾ, ਕਿੰਨੇ ਸੂਏ ਲੈਂਦੇ ਹੋ ਬੱਕਰੀ ਤੋਂ ਇੱਕ ਸਾਲ 'ਚ?
ਇੱਕ ਸਾਲ ਬਾਈ 15 ਮਹੀਨਿਆਂ 'ਚ 2 ਸੂਏ ਲੈ ਲੈਂਦੇ ਆ।
ਠੀਕ ਹੈ ਜੀ। ਲਓ ਬਾਈ ਬੱਕਰੀਆਂ ਦਿਖਾਉਣੇ ਆ ਬਾਈ ਦੀਆਂ ਹਨਾ। ਤੇ ਬਾਈ ਕੋਲੇ ਬਾਈ ਬਰੀਡਰ ਆ ਦੋ ਹਨਾ, ਬਰੀਡਰ ਆਪਾਂ ਦਿਖਾਵਾਂਗੇ ਵੀਡੀਓ ਤੁਹਾਨੂੰ। ਬਾਈ ਕਿਹੜੇ ਕਿਹੜੀ ਲਾਈਨ ਦੇ ਬਰੀਡਰ ਆਪਣੇ ਕੋਲੇ ਜਿਹੜੇ ਦੋ ਹੈਗੇ ਆ?
ਇੱਕ ਤਾਂ ਬਾਈ ਆਪਣੇ ਕੋਲੇ ਸ਼ੇਰਾ ਬੱਕਰਾ ਬਾਈ ਪੰਮੇ ਦੇ ਘਰੋਂ ਆਇਆ ਸੈਦੋ, ਇੱਕ ਤਾਂ ਸ਼ੇਰਾ ਹੈ, ਇੱਕ ਬਾਈ ਆਪਣੇ ਕੋਲੇ ਕਾਲਾ ਬੱਕਰਾ ਹੈਗਾ ਡਾਕਟਰ ਮੁਸਤਾਕ ਕੀ ਬੁਰਜ ਰਾਠੀ ਵਾਲਿਆਂ ਦਾ, ਜਿਹੜਾ ਉਹਨਾਂ ਕੋਲੇ ਭੋਲੂ ਬੱਕਰਾ ਸੀਗਾ, ਉਹਦਾ ਡਾਇਰੈਕਟ ਬੱਚਾ ਹੈ।
ਹਾਂਜੀ। ਹੂੰ। ਠੀਕ। ਭੋਲੂ ਬੱਕਰਾ। ਜਿਹੜੇ ਦੋਨੇ ਹੀ ਬੱਕਰੇ ਚੰਗੀਆਂ ਬਲੱਡ ਲਾਈਨਾਂ ਦੇ ਹਨਾ।
ਹਾਂਜੀ, ਦੋਨੇ ਬਹੁਤ ਵਧੀਆ।
ਤੇ ਬਾਈ ਰਿਜ਼ਲਟ ਦਿਖਾਇਓ ਬੱਕਰਿਆਂ ਦਾ ਆਪਣਿਆਂ ਦਾ ਹਨਾ, ਕਿਹੜੇ ਕਿਹੜੇ ਪੱਠਾਂ ਆਈਆਂ ਨੇ। ਤੇ ਬਾਈ ਕੋਲੇ ਬਾਈ ਸਾਰੀਆਂ ਜਿਹੜੀਆਂ ਪੱਠਾਂ ਨੇ ਨਾ ਆਪਣੇ ਘਰ ਦੀਆਂ ਨੇ, ਕਿਉਂਕਿ ਬਰੀਡਿੰਗ ਤੇ ਕੰਮ ਕਰੀ ਜਾਂਦੇ ਆ ਬਾਈ ਹੋਰੀ। ਲਓ ਜੀ ਦੇਖੋ।
ਇਹ ਬਾਈ ਸ਼ੇਰੇ ਦੀ ਪੱਠ ਹੈਗੀ ਆਪਣੀ।
ਅੱਛਾ, ਇਹ ਸ਼ੇਰੇ ਬੱਕਰੇ ਦੀ ਸੈਦੋਕੇ ਲਾਈਨ ਵਾਲੇ ਦੀ।
ਹਾਂਜੀ, ਇਹ ਸ਼ੇਰੇ ਦੀ ਹੈ, ਲੋਹੀ ਪੱਠ ਆ ਉਹਦੀ।
ਠੀਕ ਆ ਬਾਈ, ਲੋਹੀ ਪੱਠ ਆ ਬਾਈ ਹਨਾ। ਠੀਕ ਹੈ ਬਾਈ, ਕੀ ਡਿਟੇਲ ਹੋਊਗੀ ਬਾਈ ਇਹਦੀ ਹੁਣ?
ਤੇ ਇਹ ਬਾਈ ਹੋਊਗੀ 40 ਹੋ ਜੇ 42 ਹੋ ਜੇ, ਇੱਥੇ ਹੀ ਹੋਊਗੀ। ਆਪਾਂ ਕਿਤੇ ਫੀਤਾ ਤਾਂ ਲਾਇਆ ਹੀ ਨਹੀਂਗਾ।
ਠੀਕ ਹੈ ਜੀ। ਅੱਛਾ ਜੀ, ਦੰਦਾਂ ਤੋਂ ਕਿਵੇਂ ਆ ਬਾਈ?
ਇਹ ਬਾਈ ਦੰਦ 6 ਸੀਗੀ, 8ਵਾਂ ਲਾ ਗਈ ਹੈ।
ਅੱਠਵਾਂ ਲਾ ਗਈ। ਤੇ ਤੁਹਾਡੇ ਕੋਲੇ ਦੂਜਾ ਸੂਆ ਸੂਣ ਵਾਲੀ ਹੈ।
ਇਹ ਦੂਜਾ ਸੂਆ ਸੂਣ ਵਾਲੀ ਆ ਹੁਣ ਇਹ ਬਾਈ। ਹਾਂਜੀ,
ਠੀਕ ਹੈ। ਪਹਿਲੇ ਸੂਏ ਕਿਵੇਂ ਦਾ ਰਿਜ਼ਲਟ ਕੱਢਿਆ ਬਾਈ ਇਹਨੇ?
ਪਹਿਲੇ ਸੂਏ ਨੇ ਲੋਹਾ ਬੱਕਰਾ ਦਿੱਤਾ ਸੀ ਬਾਈ।
ਲਓ ਬਾਈ ਫਰੇਮ ਦੇਖੋ ਹਨਾ, ਜਿਹੜੀ ਸੈਦੋਕੇ ਲਾਈਨ ਦੀ ਖਾਸੀਅਤ ਆ, ਵੱਡੇ ਫਰੇਮ ਦੀਆਂ ਹੁੰਦੀਆਂ ਬੱਕਰੀਆਂ। ਹੱਡ ਗੋਡਿਆਂ ਤੋਂ ਦੇਖ ਲਓ, ਪੱਠ ਬੱਕਰੇ ਵਰਗੀ ਲੱਗਦੀ ਆ। ਤੇ ਬੱਚਾ ਵੀ ਇਹਨੇ ਕਾਲੇ ਰੰਗ ਦਾ ਕੱਢਿਆ ਸੀ?
ਨਹੀਂ ਬਾਈ, ਲੋਹਾ ਬੱਚਾ ਦਿੱਤਾ ਸੀ।
ਲੋਹਾ, ਕਾਲੇ ਤੋਂ ਗੱਭਣ ਹੋਈ ਸੀਗੀ ਇਹ।
ਹਾਂਜੀ, ਕਾਲੇ ਤੋਂ ਹੋਈ ਸੀ, ਲੋਹਾ ਬੱਚਾ ਸੀ।
ਠੀਕ ਹੈ ਬਾਈ। ਹੋਰ ਵੀ ਪੱਠਾਂ ਹੈਗੀਆਂ ਸ਼ੇਰੇ ਦੀਆਂ ਆਪਣੇ ਕੋਲੇ?
ਹਾਂਜੀ ਹਾਂਜੀ, ਹੋਰ
ਲਓ ਬਾਈ ਦਿਖਾਉਣੇ ਆ ਬਾਈ, ਇਹ ਸੈਦੋਕੇ ਲਾਈਨ ਦੀਆਂ ਪੱਠਾਂ ਆ ਗਈਆਂ। ਬਾਈ ਪੰਮੇ ਦੇ ਘਰ ਜਿਹੜਾ ਬੱਕਰਾ ਹੈਗਾ, ਬਾਈ ਪੰਮੇ ਦੇ ਘਰ ਦਾ ਬਰੀਡਰ ਸੀ, ਉਹਦਾ ਬੱਚਾ।
ਹਾਂਜੀ, ਇੱਕ ਆਹ ਸੀ। ਹਾਂਜੀ, ਇਹ ਕਾਲੀ ਪੱਠ ਹੈਗੀ, ਇਹ ਸ਼ੇਰੇ ਦੀ ਹੋਊਗੀ 38 39 ਇੰਚ ਤੇ।
ਅੱਛਾ, ਇਹ ਵੀ ਸ਼ੇਰੇ ਦੀ ਆ ਬਾਈ। ਲਓ ਬਾਈ ਕੁਆਲਟੀਆਂ ਦੇਖੋ ਹਨਾ, ਚਾਰ ਦੰਦ ਬਾਈ, ਫੇਸ ਦੀ ਕੁਆਲਿਟੀ ਦੇਖੋ ਹਨਾ, ਪੂਰਾ ਪੰਚ ਫੇਸ ਆ, ਸਿੰਗ ਦੀ ਕੁਆਲਿਟੀ ਆ, ਕੰਨ ਕੁੰਨ ਵਧੀਆ ਲੱਗਿਆ, ਪੱਠ ਫਰੇਮ ਦੀ ਬਹੁਤ ਸੋਹਣੀ ਆ।
ਇਹ ਬਾਈ 4 ਦੰਦ ਹੈ ਜੀ। ਹਾਂਜੀ, ਇਹ ਗੱਭਣ ਹੈ। ਹਾਂਜੀ, ਹਾਂ ਬਈ, ਇਹ ਲੱਗੀ ਹੈ ਕਾਲੇ ਬੱਕਰੇ ਤੋਂ।
ਇਹ ਬਾਈ ਲਵਾਈ ਆ ਹੁਣ ਕਿ ਨਹੀਂ? ਲੱਗੀ ਆ, ਚਾਰ ਦੰਦ ਆ ਜੀ ਹੁਣ।
ਹਾਂਜੀ ਹਾਂਜੀ
ਲਓ ਜੀ ਬਾਈ, ਜੇ ਕੋਈ ਜਾਨਵਰ ਸੇਲ ਹੋਇਆ ਤਾਂ ਉਹ ਦੱਸ ਦਿਓ। ਜਿਹੜੇ ਬਾਈ ਸ਼ੋਅ ਕਰ ਰਿਹਾ ਜਾਨਵਰ, ਇਹ ਕੋਈ ਸੇਲ ਨਹੀਂ ਹਨਾ, ਜੇ ਕੋਈ ਸੇਲ ਹੋਊਗਾ ਤਾਂ ਬਾਈ ਤੁਹਾਨੂੰ ਦੱਸ ਦੂਗਾ।
ਹਾਂਜੀ,
ਤੇ ਇਹ ਪੱਠ ਵੀ ਸੀਗੀ ਆਪਣੇ ਸ਼ੇਰੇ ਬੱਕਰੇ ਦੀ।
ਇੱਕ ਮਿੰਟ,
ਹੋਰ ਵੀ ਪੱਠਾਂ ਦਿਖਾਉਣੇ ਆ ਤੁਹਾਨੂੰ, ਆਜੋ।
ਇਹ ਵੀ ਸ਼ੇਰੇ ਦੀ ਹੈ ਬਾਈ, ਇਹ ਸੂਈ ਵੀ ਆ ਪੱਠ ਇਹ।
ਅੱਛਾ ਬਾਈ, ਲਓ ਜੀ ਇਹ ਸੂਈ ਹੋਈ ਆ।
ਹਾਂਜੀ, ਇਹ ਸ਼ੇਰੇ ਦੀ ਹੈ।
ਇਹਦੀ ਮਾਂ ਕਿਹੋ ਜੀ ਸੀ ਬਾਈ?
ਇਹਦੀ ਮਾਂ ਕਾਲੀ ਸੀ ਬਾਈ।
ਕਾਲੀ ਬੱਕਰੀ ਨੇ ਬਾਈ ਸ਼ੇਰੀ ਪੱਠ ਦਿੱਤੀ ਸੀ। ਕੁਆਲਟੀਆਂ ਦੇਖੋ ਹਨਾ, ਜਿਹੜੀਆਂ ਬੀਟਲ ਦੀਆਂ ਕੁਆਲਟੀਆਂ ਹੁੰਦੀਆਂ। ਇਹ ਬਾਈ ਕਿੰਨੀ ਉਮਰ ਦੀ ਲੱਗ ਗਈ ਸੀਗੀ?
ਇਹ ਬਾਈ ਚਾਰ ਦੰਦ ਹੁਣ ਚਾਰ ਦੰਦ ਹੀ ਹੈ ਇਹ।
ਚਾਰ ਦੰਦ ਹੋ ਗਏ, ਦੋ ਦੰਦ ਹੀ ਲੱਗ ਗਈ ਸੀ।
ਦੋ ਦੰਦ ਦੀ ਛੋਟੀ ਲੱਗ ਗਈ।
ਠੀਕ ਹੈ ਬਾਈ। ਬੱਚਾ ਕਿਵੇਂ ਦਾ ਦਿੱਤਾ ਨਹੀਂ?
ਬੱਚਾ ਇਹਨੇ ਬਾਈ ਸ਼ੇਰਾ ਦਿੱਤਾ ਸੀਗਾ।
ਅੱਛਾ, ਵੇਚਤਾ ਬਾਈ।
ਹਾਂ ਬਈ ਸੇਲ ਹੋ ਗਈ।
ਠੀਕ ਹੈ ਜੀ। ਲਓ ਬਾਈ, ਦਿਖਾਉਣੇ ਹੋਰ ਵੀ ਪੱਠਾਂ ਦਿਖਾਉਣੇ, ਆ ਜਾਓ। ਇਹ ਪੱਠ ਬਾਰੇ ਦੱਸਿਓ ਬਾਈ, ਕਾਲੇ ਰੰਗ ਦੀ ਹੈ ਨਾ ਇਹ?
ਹਾਂਜੀ, ਇਹ ਇਹਦੀ ਮਾਂ ਹੈਗੀ।
ਅੱਛਾ,
ਇਹਦੀ ਹੈ ਸ਼ੇਰੇ ਦੀ ਪੱਠ ਹੈ ਇਹ।
ਇਹ ਸ਼ੇਰੇ ਦੀ ਪੱਠ ਹੈ, ਸ਼ੇਰੀ ਬੱਕਰੀ ਦੀ ਪੱਠ ਹੈ ਕਾਲੀ।
ਇਹ ਸ਼ੇਰੀ ਬੱਕਰੀ ਦੀ ਹੈ, ਸ਼ੇਰੇ ਬੱਕਰੇ ਦੀ ਧੀ ਹੈ।
ਲਓ ਬਈ, ਮਾਂ ਨਾਲ ਉੱਚੀ ਗਈ ਪੱਠ ਹੈ ਨਾ।
ਹਾਂਜੀ।
ਲਓ ਜੀ ਦੇਖੋ, ਇਹ ਕਾਲੀ ਪੱਠ ਆਪ ਵੀ ਸ਼ੇਰੇ ਦੀ ਹੈ ਬਈ ਇਹ?
ਨਹੀਂ, ਕਿਹੜੀ? ਇਹ ਸ਼ੇਰੇ ਦੀ ਹੈਗੀ।
ਅੱਛਾ,
ਇਹ ਮਾਂ ਨਹੀਂ, ਇਹ ਨਹੀਂ ਸ਼ੇਰੇ ਦੀ ਹੈਗੀ।
ਠੀਕ ਹੈ ਜੀ।
ਇਹ ਸ਼ੇਰੇ ਦੀ ਪੱਠ ਹੈ, ਇਹ ਆਪਦੀ ਮਾਂ ਨਾਲੋਂ ਵੀ ਉੱਚੇ ਟੱਪ ਗਈ।
ਲਓ ਬਈ, ਮਾਂ ਨਾਲ ਉੱਚੀ ਟੱਪ ਗਈ। ਤੇ ਦੰਦਾਂ ਤੋਂ ਕਿਵੇਂ ਆ ਬਈ?
ਇਹ ਚਾਰ ਦੰਦ ਲਾਈ ਆਈ ਲਾਏ ਆ ਇਹਨੇ।
ਚਾਰ ਦੰਦ ਆ ਬਈ। ਆਹ ਦੇਖ ਲਓ, ਮਾਵਾਂ ਦੀਆਂ ਇੱਕੋ ਫਰੇਮ ਦੇ ਵਿੱਚ ਆ। ਤੇ ਬਾਈ ਸਾਰੇ ਰੰਗ ਹੀ ਸੂਈ ਜਾਂਦਾ ਫਿਰ ਬੱਕਰਾ ਸ਼ੇਰਾ ਆਪਣਾ?
ਹਾਂ ਬਈ, ਸਾਰੇ ਸੂਈ ਜਾਂਦਾ ਸ਼ੇਰਾ।
ਲਓ ਹੋਰ ਵੀ ਦਿਖਾ ਦਿਓ। ਬਾਈ ਨੇ ਬਾਈ ਘਰ ਦੇ ਵਿੱਚ ਹੀ ਬੱਕਰੀਆਂ ਰੱਖੀਆਂ, ਘਰੇ ਜਿਹੜਾ ਤੂੜੀ ਦਾਣਾ ਸੰਨੀ ਰਲਾਉਣੇ ਆ, ਉਸੇ ਤਰੀਕੇ ਨਾਲ ਹੀ ਬਾਈ ਹੋਰੀ ਬੱਕਰੀਆਂ ਪਾਲਦੇ ਆ। ਕੋਈ ਬਾਈ ਕਹਿੰਦਾ ਬਾਹਲਾ ਔਖਾ ਕੰਮ ਨਹੀਂ, ਆਪਾਂ ਐਵੇਂ ਰੌਲਾ ਪਾਈ ਜਾਂਦੇ ਆ ਵੀ ਬੱਕਰੀ ਸਾਂਭਦੀ ਨਹੀਂ। ਆਹ ਦੇਖੋ ਬਈ, ਸ਼ੇਰੇ ਰੰਗ ਦੇ ਵਿੱਚ ਕਿੱਡੀ ਸੋਹਣੀ ਪੱਠ ਆ ਬਾਈ। ਕੀ ਡਿਟੇਲ ਆ ਇਹਦੀ?
ਇਹ ਬਾਈ ਹੋਊਗੀ ਚਾਰ ਦੰਦ।
ਚਾਰ ਦੰਦ ਆ ਬਾਈ। ਲਓ ਜੀ, ਹਾਈਟ ਹੁਈਟ ਬਹੁਤ ਸੋਹਣੀ ਹੈ ਪੱਠ ਦੀ ਹੈ ਨਾ, ਹੱਡਾਂ ਪੈਰਾਂ ਦੀ। ਇਹ ਵੀ ਸ਼ੇਰੇ ਦੀ ਹੈ ਬਾਈ?
ਹਾਂ, ਇਹ ਵੀ ਸ਼ੇਰੇ ਦੀ ਧੀ ਹੈ।
ਲਓ ਬਾਈ ਦੇਖੋ ਬਾਈ, ਬਾਈ ਇੱਕ ਵਾਰੀ ਹੋਰ ਦਿਖਾਈ ਫੜ ਕੇ ਚੱਜ ਨਾਲ। ਇਹ ਬਾਈ ਲਵਾਈ ਤਾਂ ਨਹੀਂ ਹਜੇ?
ਨਹੀਂ, ਲਵਾਈ ਨਹੀਂ ਬਾਈ ਹਜੇ।
ਲਓ ਜੀ, ਸੈਦੋ ਕੇ ਬਲੱਡ ਲਾਈਨ ਬਾਈ ਹਨਾ।
ਹੂੰ ਹੂੰ
ਬਾਈ ਪੰਮੇ ਕੋਲੇ ਸ਼ੇਰੇ ਰੰਗ ਦੇ ਬੱਕਰੇ ਪਹਿਲਾਂ ਤੋਂ ਰਹੇ ਆ ਤੇ ਉਸੇ ਫਰੇਮ ਦੀ ਇਹ ਬੱਕਰੀ ਆ ਗਈ। ਦੇਖੋ ਫੇਸ ਦੀ ਕੁਆਲਿਟੀ, ਸਿੰਗ ਵੇਖ ਲਓ ਕਿੱਡਾ ਵਧੀਆ ਗਿਆ ਪਿੱਛੇ ਨੂੰ ਹਨਾ। ਲਓ ਜੀ ਦੇਖੋ ਬਾਈ। ਲਓ ਬਾਈ ਹੋਰ ਦਿਖਾ ਦਿਓ, ਆ ਕਾਲੀ ਪੱਠ ਦਿਖਾਉਂਦਾ ਬਾਈ ਹੋਰ ਇੱਕ।
ਹਾਂ ਬਈ,
ਇਹਦੀ ਬਾਈ ਕੀ ਡਿਟੇਲ ਆ ਜੀ?
ਇਹ ਛੇ ਲਾ ਗਈ।
6 ਦੰਦ ਆ ਜੀ। ਇਹ ਸੂਈ ਆ ਬਾਈ ਇੱਕ ਵਾਰੀ?
ਹਾਂ, ਇਹ ਵੀ ਸ਼ੇਰੇ ਦੀ ਹੈ।
ਅੱਛਾ, ਇਹ ਵੀ ਸ਼ੇਰੇ ਦੀ ਆ ਗਈ।
ਹਾਂਜੀ।
ਲਓ ਜੀ ਬਾਈ, ਪਹਿਲਾਂ ਜਦੋਂ ਤੁਸੀਂ ਬੱਕਰੀਆਂ 'ਚ ਆਏ ਸੀ, ਅੱਜ ਤੋਂ ਆਪਾਂ 6-7 ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਸ਼ੇਰੇ ਰੰਗ ਬੜਾ ਰੌਲਾ ਪੈਂਦਾ ਸੀ ਵੀ ਇਹਦੀ ਮਾਰਕੀਟ ਹੈ ਨਹੀਂ, ਸ਼ੇਰਾ ਰੰਗ ਨਾ ਰੱਖੋ ਹਨਾ। ਤੇ ਅੱਜ ਕੱਲ੍ਹ ਸ਼ੇਰਾ ਰੰਗ ਘਟ ਗਿਆ, ਹੁਣ ਪੂਰੀ ਡਿਮਾਂਡ ਹੈਗੀ ਆ।
ਬਾਈ ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਜਿਹੜੇ ਬੰਦੇ ਐ ਕਹਿੰਦੇ ਹੁੰਦੇ ਸੀ ਵੀ ਸ਼ੇਰਾ ਬੱਕਰਾ ਤੂੰ ਵੇਚ ਦੇ, ਜਾਂ ਤਾਂ ਲਾਲ ਡੱਬਾ ਬੱਚਾ ਲੈ ਲਾ ਤੇ ਜਾਂ ਕਾਲਾ ਡੱਬਾ ਬੱਚਾ ਲੈ ਲਾ, ਸ਼ੇਰੇ ਦੀ ਕਹਿੰਦੇ ਮਾਰਕੀਟ ਹੀ ਹੈ ਨਹੀਂ।
ਹਾਂ, ਹਾਂਜੀ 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 ਹਾਂਜੀ।
ਮੈਨੂੰ ਬਹੁਤ ਸਾਰੇ ਭਰਾਵਾਂ ਨੇ ਕਿਹਾ ਸੀ ਹਨਾ, ਤੇ ਅੱਜ ਉਹੀ ਬੰਦੇ ਕਹਿੰਦੇ ਬਾਈ ਸ਼ੇਰਾ ਬੱਕਰਾ ਵੇਚਣਾ।
ਅੱਛਾ, ਹਾਂ, ਬੱਚੇ ਵੀ ਪੁੱਛਦੇ ਹੋਣਗੇ ਵੀ ਹਨਾ।
ਉਹ ਬੰਦਿਆਂ ਦੇ ਮੈਨੂੰ ਫੋਨ ਆਏ ਆ, ਮੈਂ ਕਿਹਾ ਵੀ ਅਸੀਂ ਨਹੀਂ ਵੇਚ। ਹਾਂ, ਆ ਫੜ ਕੇ ਲਈ ਵੜੀ।
ਅੱਛਾ, ਲਓ ਬਾਈ, ਬਾਈ ਆਪਣੇ ਫਾਰਮ ਦੀ ਸਭ ਤੋਂ ਵੱਡੀ ਬੱਕਰੀ ਹੈਗੀ ਕੋਈ ਇੱਥੇ ਜਿਹੜੀ ਪੁਰਾਣੀ ਹੈ ਸਭ ਤੋਂ ਆਪਣੇ ਕੋਲੇ?
ਹਾਂਜੀ, ਆ ਹੈਗੀ।
ਉਹ ਵੀ ਦਿਖਾ ਦਿਓ ਜ਼ਰੂਰ। ਲਓ ਬਈ, ਇਹ ਵੀ ਜੈਡ ਬਲੈਕ ਬੱਕਰੀ ਆ, ਲਵਾਨ ਬਹੁਤ ਆ ਬੱਕਰੀ ਦੀ ਹਨਾ, ਵੱਡੇ ਫਰੇਮ ਦੀ ਆ ਪੂਰੀ।
ਇੱਥੇ ਰੋਕ ਲੈ ਇੱਥੇ। ਹਾਂਜੀ ਹਾਂਜੀ।
ਕੀ ਡਿਟੇਲ ਆ ਬਈ ਇਹਦੀ?
ਇਹ ਬਾਈ 40 40 41 ਇੰਚ ਹਾਈਟ ਹੋਊਗੀ।
ਅੱਛਾ, ਆਪ ਕਿਹੜੇ ਬੱਕਰੇ ਦੀ ਆ ਬਈ ਇਹ ਪਿੱਛੋਂ?
ਇਹ ਬਾਈ ਲਈ ਸੀ ਆਪਾਂ ਬੱਕਰੀ ਬਾਹਰੋਂ ਆਏ।
ਅੱਛਾ, ਖਰੀਦੀ ਸੀਗੀ।
ਹਾਂਜੀ।
ਕਿੰਨੇ ਸੂਏ ਲਾ ਗਈ ਆਪਣੇ ਕੋਲੇ?
ਇਹਨੂੰ ਬਾਈ 4-5 ਸੂਏ ਲਾਤੇ, ਪਰ ਦਿੰਦੀ ਬੱਕਰੀ ਹੈ ਮੇਲੀ ਤੇ ਵੀ ਤਿੰਨ ਬੱਚੇ ਦਿੱਤੇ ਸੀ ਇਹਨੇ, ਦੋ ਸੇਲ ਹੋ ਗਏ, ਇੱਕ ਬੱਚਾ ਰੱਖਿਆ ਆਪਾਂ ਇਹਦਾ ਕਾਲਾ, ਕਾਲੇ ਬੱਕਰੇ ਤੋਂ ਕ੍ਰੋਸ ਸੀ।
ਲਓ ਜੀ। ਅੱਛਾ, ਦਿੰਦੀ ਬੱਕਰੇ। ਅੱਛਾ, ਠੀਕ ਹੈ।
ਪਿਛਲੇ ਕਿਹੜੇ ਨਹੀਂ, ਪਿਛਲੇ ਕਿਹੜੇ ਐਤਕੀ ਕਾਲੇ ਤੋਂ ਲਵਾਈ ਸੀ, ਕਾਲੇ ਦੇ ਬੱਚਾ ਹੈਗਾ ਉੱਥੇ 5 ਮਹੀਨਿਆਂ ਦਾ ਬੱਚਾ ਇਹਦਾ ਫਿਰਦਾ ਉੱਧਰ ਦਿਖਾ ਦਾਂਗੇ।
ਅੱਛਾ, ਇਹ ਸ਼ੇਰੇ ਤੋਂ ਹੀ ਲਵਾਈ ਸੀ ਇਹ ਪਹਿਲਾਂ ਕਦੇ? ਅੱਛਾ ਬਾਈ,
ਤੇ ਹੁਣ ਇਹ ਪਿਛਲੇ ਗੇੜੇ ਸ਼ੇਰੇ ਤੋਂ ਲਵਾਈ ਸੀ, ਸ਼ੇਰੇ ਦਾ ਇਹਦਾ ਬੱਚਾ ਰੱਖਿਆ ਹੋਇਆ ਆਪਾਂ, ਸ਼ੇਰਾ ਇੱਕ।
ਠੀਕ ਹੈ ਬਾਈ।
ਹਾਂ, ਉਹ ਰਿਸ਼ਤੇਦਾਰ ਲੈ।
ਬਾਈ ਜਦੋਂ ਤੁਸੀਂ ਬੱਕਰੀਆਂ ਖਰੀਦਦੇ ਹੋ, ਲੈਂਦੇ ਹੋ ਬੱਕਰੀ ਜਾਂ ਘਰ ਦਾ ਬੱਚਾ ਰੱਖਦੇ ਹੋ ਅੱਗੇ ਬਰੀਡਿੰਗ ਲਈ, ਕੀ ਕੁਆਲਟੀਆਂ ਦੇਖਦੇ ਹੋ ਉਹਦੇ 'ਚ?
ਉਹਦੇ ਬਾਈ ਇੱਕ ਸਿੰਗੀ ਦੇਖ ਲਈਦੀ ਹੈ, ਨੱਕ ਮੂੰਹ ਦਾ ਸੋਹਣਾ ਹੈ, ਫੇਸ ਹਨਾ ਸੋਹਣਾ ਹੋਣਾ ਚਾਹੀਦਾ, ਝਾਲਰ ਝੁੱਲਰ ਬੱਚੇ ਦੀ ਸੋਹਣੀ ਹੋਵੇ, ਲੰਮਾਈ ਦੇਖਦੇ ਹੈਗੇ।
ਹਾਂਜੀ, ਠੀਕ ਹੈ, ਠੀਕ ਹੈ ਬਾਈ।
ਹਾਈਟ ਵਾਲਾ ਕਿੰਨਾ ਜਾਓ, ਲੰਮਾਈ ਦੇਖੋ ਜਾਨਵਰ ਦੀ ਹੈਗੀ, ਦੁੱਧ ਪੱਖੋਂ ਦੇਖੋ ਵੀ ਦੁੱਧ ਥੱਲੇ ਬੱਕਰੀ ਦੇ ਬੱਚੇ ਰਜਾਉਂਦੀ ਆ ਆਪਦੇ।
ਹਾਂਜੀ, ਠੀਕ ਹੈ। ਲਵਾਨ ਨਾਲ ਬਾਈ ਫਿਰ ਕੀ ਫਰਕ ਪੈਂਦਾ, ਅੱਗੇ ਜਾ ਕੇ ਕੀ ਰਿਜ਼ਲਟ ਮਿਲਦੇ ਆ ਜਿੰਨੀ ਲੰਬੀ?
ਲਵਾਨ ਨਾਲ ਬਾਈ ਬੱਚਾ ਸੋਹਣਾ ਬਣ ਲਾਉਂਦਾ, ਲੰਮਾ ਲਾਂਝਾ ਵਧੀਆ ਆਉਂਦਾ ਹਨਾ।
ਹੂੰ, ਹਾਂਜੀ,
ਜੇ ਬੱਚਾ ਚੰਗਾ ਸੁਨੱਖਾ ਹੋਊਗਾ ਤਾਂ 2 ਰੁਪਏ ਵੱਧ ਵੱਟੇ ਜਾਂਦੇ ਆ।
ਠੀਕ ਹੈ ਬਾਈ। ਲਓ ਬਾਈ, ਹੋਰ ਵੀ ਦਿਖਾ ਦਿਓ ਪੱਠਾ, ਫਿਰ ਆਪਾਂ ਤੁਹਾਨੂੰ ਬਰੀਡਰ ਵੀ ਦਿਖਾਵਾਂਗੇ ਬਾਈ ਹੋਰਾਂ ਦੇ। ਇਹ ਪੱਠ ਹੈਗੀ, ਖੀਰੀ ਪੱਠ ਆ ਨਾ?
ਇਹ ਹੈਗੀ ਬਾਈ, ਇਹ ਪੱਠ ਹੈਗੀ, ਇਹ ਖੀਰੀ ਨਹੀਂ, ਇਹ ਤਾਂ ਹੈ ਹੀ ਸਾਰੀ 4-5 ਮਹੀਨਿਆਂ ਦੀ ਮਸੇ ਹੋਊਗੀ।
ਠੀਕ ਹੈ ਬਾਈ।
ਇਹ ਮੌਜਰ ਦੀ ਹੈ,
ਅੱਛਾ, ਇਹ ਬਾਈ ਆਪਣੇ ਕਾਲੇ ਬੱਕਰੇ ਦੀ ਜਿਹੜਾ ਡਾਕਟਰ ਮੁਸਤਾਖ ਵਾਲੀ ਲਾਈਨ ਦਾ ਹਨਾ?
ਕਾਲਾ ਬੱਕਰਾ। ਹਾਂ, ਇਹ ਇਹਦੀ ਮਾਂ ਹੈਗੀ ਇਸੇ ਦੀ ਇਹ।
ਅੱਛਾ, ਇਹਦੀ ਮਾਂ ਦੇਖ ਲਓ ਬਾਈ, ਮਾਵਾਂ ਧੀਆਂ ਜੈਡ ਬਲੈਕ। ਲਓ ਬਾਈ, ਸੇਲ ਤਾਂ ਨਹੀਂ ਪੱਠ ਇਹ?
ਨਾ ਨਾ ਬਾਈ, ਸੇਲ ਨਹੀਂ।
ਲਓ ਜੀ।
ਇੱਕ ਤੁਹਾਨੂੰ ਹੋਰ ਬੱਕਰੀ ਦਿਖਾਉਣੇ ਆ ਬਾਈ, ਬਾਹਲੀ ਹਾਈਟ ਵਾਲੀ ਕਹਿ ਜਾਂਦੇ ਆ ਹਨਾ, ਜਿਹੜਾ ਆਪਾਂ ਅਰਸ਼ਦ ਖਾਨ ਨੂੰ ਬੱਚਾ ਦਿੱਤਾ ਹੈਗਾ,
ਹਾਂਜੀ ਹਾਂਜੀ, ਠੀਕ ਹੈ, ਜਿਹਦੀ ਆਪਾਂ ਮੇਲੇ ਤੇ ਵੀਡੀਓ ਬਣਾਈ ਸੀ, ਐਨਾਕੋਂਡਾ।
ਮੇਲੇ ਤੇ ਵੀਡੀਓ ਬਣਾਈ ਸੀ, ਐਂਡਾਕੋਂਡਾ ਕਹਿੰਦਾ, ਉਹਦੀ ਮਾਂ ਬਾਈ ਇਹ। ਦੇਖ ਲਓ ਬੱਕਰੀ ਦਾ ਹਾਈਟ ਕਿੰਨੀ ਕੁ ਆ ਹਨਾ।
ਅੱਛਾ, ਲਓ ਜੀ। ਤੇ ਬੱਚਾ ਬਾਈ ਉਹ ਕੀ ਹਾਈਟ ਕਰ ਗਿਆ ਹੁਣ, ਕਿੰਨੇ ਦੰਦ?
ਉਹ ਬਾਈ ਹੁਣ ਹੈਗਾ 43 ਇੰਚ ਤੇ ਹੈਗਾ।
43 ਇੰਚ ਤੇ, ਦੋ ਦੰਦ।
ਹਾਂਜੀ, 2 ਦੰਦ ਹੈਗਾ। ਹਾਂਜੀ
ਬੜੀ ਹਾਈਟ ਚੱਕੀ ਹੈ ਬਾਈ ਕਹਿੰਦਾ ਹਨਾ। ਜਦੋਂ ਆਪਾਂ ਬਈ ਮੇਲੇ ਤੇ ਵੀਡੀਓ ਬਣਾਈ ਸੀ ਉਦੋਂ ਤਾਂ ਹਾਈਟ ਥੋੜੀ ਸੀ।
ਹਾਂ, ਉਦੋਂ ਉਹਦੀ ਥੋੜੀ, ਹੁਣ ਤਾਂ ਬਹੁਤ ਕਰ ਗਈ ਉਹ।
ਠੀਕ ਹੈ, ਤੇ ਪਰਮਾਤਮਾ ਲੰਮੀ ਉਮਰ ਕਰੇ, ਬੱਚਾ ਬਹੁਤ ਸੋਹਣਾ ਤਿਆਰ ਹੋਣਾ ਬਾਈ।
ਹਾਂ, ਤਾਂ ਬਾਈ ਨਾਲ ਗੱਲ ਹੋਈ ਸੀ, ਆਂਦਾ 43 ਇੰਚ। ਹਾਂ,
ਤੇ ਇਸ ਬੱਕਰੀ ਦਾ ਬੱਚਾ ਸੀ ਐਨਾਕੋਂਡਾ, ਜਿਹੜਾ ਬਾਈ ਨੇ ਗਿਫਟ ਕੀਤਾ ਸੀਗਾ ਬਾਈ ਟਵਾਣੇ ਨੂੰ, ਤੇ ਟਵਾਣੇ ਨੇ ਅੱਗੇ ਦੇਤਾ ਅਰਸ਼ਦ ਨੂੰ।
ਅਰਸ਼ਦ ਖਾਨ ਨੂੰ ਦੇ ਦਿੱਤਾ ਸੀ।
ਤੇ ਹੁਣ ਬਾਈ ਕਿੱਥੇ ਆ ਬੱਚਾ ਉਹ?
ਹੁਣ ਬਾਈ ਉਹ ਮਲਕਾਣੇ ਲਿਆਂਦਾ ਪਰ ਰਿਸ਼ਤੇਦਾਰਾਂ ਕੋਲੇ।
ਅੱਛਾ, ਆਪਦੇ ਕੋਲ ਹੀ ਲੈ ਸਮਝ ਲਓ।
ਹਾਂ, ਬਸ ਹੁਣੀ ਲਿਆਂਦਾ ਐਤਵਾਰ ਨੂੰ। ਬਹੁਤ ਵਧੀਆ ਮੁੱਲ ਰੇਟ 'ਚ ਬੱਚਾ ਵਿਕਿਆ, ਰਿਸ਼ਤੇਦਾਰਾਂ ਦੇ ਵਾਸਤੇ ਬਹੁਤ ਸੋਹਣਾ ਬੱਚਾ ਹੁਣ।
ਠੀਕ ਹੈ ਬਾਈ। ਅੱਛਾ, ਠੀਕ ਹੈ ਬਾਈ। ਤੇ ਬਾਈ ਜੀ, ਜਿਵੇਂ ਅੱਜ ਕੱਲ੍ਹ ਨਵੇਂ ਭਰਾ ਬਹੁਤ ਬੱਕਰੀਆਂ ਦੇ ਵਿੱਚ ਆਈ ਜਾਂਦੇ ਆ ਹਨਾ, ਤੇ ਕੀ ਸਲਾਹ ਦੇਣੀ ਚਾਹੋਗੇ ਤੁਸੀਂ ਜਿਨ੍ਹਾਂ ਨੇ ਬੀਟਲ ਬੱਕਰੀਆਂ ਘਰੇ ਰੱਖਣੀਆਂ?
ਮੈਂ ਤਾਂ ਇਹ ਸਲਾਹ ਦਿੰਦਾ ਵੀ ਜਿਵੇਂ ਬੰਦਾ ਨਵਾਂ ਕੰਮ ਕਰਦਾ ਹਨਾ, ਤਾਂ ਉਹਨੂੰ ਨਾ ਜਿਵੇਂ ਪੱਠਾਂ ਦੇ ਵਿੱਚ ਨਾ ਪਵੇ, ਛੋਟੀਆਂ 'ਚ ਪੱਠਾਂ ਲਵੇ ਤਾਂ ਜਿਵੇਂ 5-6 ਮਹੀਨਿਆਂ ਦੀਆਂ ਲੈ ਲੇ, ਤੇ ਜੇ ਬੱਕਰੀਆਂ ਲੈਣੀਆਂ ਤਾਂ 2 ਤੋਂ 3 ਬੱਕਰੀਆਂ ਘਰੇ ਰੱਖ ਕੇ ਪਹਿਲਾਂ ਦੇਖੇ, ਫਿਰ ਉਹ ਅੱਗੇ ਕੰਮ ਵਧਾਵੇ।
ਹਾਂਜੀ। ਅੱਛਾ। ਹੂੰ। ਹਾਂਜੀ, ਠੀਕ ਹੈ।
ਸਾਲ ਤੋਂ 6 ਮਹੀਨੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਅਸੀਂ ਸਾਂਭ ਸਕਦੇ ਹਾਂ, ਸੰਭਾਈ ਸਾਡੀ ਹੈਗੀ ਹੈ ਵਧੀਆ ਹਨਾ, ਤੇ ਵੀ ਸਾਨੂੰ ਕੀ ਇਹਨਾਂ ਨੇ ਆਮਦਨ ਦਿੱਤੀ ਹੈ ਸਾਲ ਦੇ ਵਿੱਚ, ਬੱਚੇ ਸਾਡੇ ਕਿੰਨੇ ਪੈਸਿਆਂ ਦੇ ਹੋਏ, ਉਸ ਹਿਸਾਬ ਨਾਲ।
ਹੂੰ। ਅੱਛਾ। ਹੂੰ। ਤੇ ਪਰਿਵਾਰ ਦਾ ਬਈ ਕਿੰਨਾ ਕੁ ਸਹਿਯੋਗ ਚਾਹੀਦਾ ਬੰਦੇ ਨੇ ਕਾਮਯਾਬ ਹੋਣਾ ਬੱਕਰੀਆਂ 'ਚ?
ਬਾਈ ਪਰਿਵਾਰ ਦਾ ਪੂਰਾ ਸਹਿਯੋਗ ਚਾਹੀਦਾ। ਹੁਣ ਮੈਂ ਤਾਂ ਬਿਜਲੀ ਦਾ ਕੰਮ ਕਰਦਾ, ਬਾਹਰ ਵਗ ਜਾਂਦਾ, ਤੇ ਮੇਰਾ ਪਰਿਵਾਰ ਹੀ ਸਾਂਭਦਾ
ਹੂੰ। ਹਾਂਜੀ। ਠੀਕ ਹੈ, ਪਰਿਵਾਰ ਖੁਸ਼ ਹੋ ਕੇ ਸਾਂਭਦਾ ਵਧੀਆ।
ਪੂਰਾ, ਵਧੀਆ ਖੁਸ਼ ਹੋ।
ਠੀਕ ਹੈ ਜੀ। ਜਿਵੇਂ ਹੁਣ ਗਰਮੀ ਦਾ ਮੌਸਮ ਚੱਲੀ ਜਾਂਦਾ ਬਈ ਹਨਾ, ਬੱਕਰੀਆਂ ਦੇ ਵਿੱਚ ਆਪਾਂ ਕੀ ਕੀ ਧਿਆਨ ਰੱਖਣਾ ਗਰਮੀ ਦੇ ਵਿੱਚ ਤਾਂ ਕਿ ਨੁਕਸਾਨ ਨਾ ਹੋਵੇ?
ਹਾਂਜੀ
ਬਹੁਤ ਭਰਾਵਾਂ ਦਾ ਨੁਕਸਾਨ ਹੋ ਜਾਂਦਾ ਗਰਮੀ 'ਚ, ਪਿਸ਼ਾਬ ਦਾ ਬੰਨ ਬੜਾ ਪੈਂਦਾ ਜਾਂ ਬੱਕਰੀਆਂ ਨੂੰ ਗਰਮੀ ਲੱਗ ਗਈ, ਪਾਣੀ ਪੂਣੀ ਲੇਟ ਹੋ ਗਿਆ ਤਾਂ ਵੀ ਬੜੀ ਦਿੱਕਤ ਆਉਂਦੀ ਹੈ।
ਹਾਂ ਬਈ, ਜ਼ਰੂਰੀ, ਸਭ ਤੋਂ ਜ਼ਰੂਰੀ ਤਾਂ ਨਾ ਪਾਣੀ ਹੈ ਗਰਮੀ ਦੇ ਵਿੱਚ।
ਹੂੰ।
ਜਿਵੇਂ ਹਰਾ ਚਾਰਾ ਵੱਧ ਦਿਓ ਗਰਮੀ ਦੇ ਵਿੱਚ, ਇਹਨੂੰ ਪਿਸ਼ਾਬ ਦੀ ਵੱਧ ਤੋਂ ਵੱਧ ਦਿੱਕਤ ਇਹਨੂੰ ਆਉਂਦੀ ਹੈ, ਬੰਨ ਦੀ ਸ਼ਿਕਾਇਤ ਹੁੰਦੀ ਹੈ।
ਹਾਂਜੀ। ਹਾਂਜੀ।
ਆਪਣੇ ਗਰਮੀ ਦੇ ਵਿੱਚ ਤਾਂ ਨੀਰੇ ਚਾਰੇ ਦਾ ਬਸ ਖਿਆਲ ਰੱਖੋ ਵੱਧ ਤੋਂ ਵੱਧ, ਹਨਾ।
ਠੀਕ ਹੈ।
ਪਾਣੀ ਪੂਣੀ ਜਿਵੇਂ ਪਾਣਾ ਪੂਣਾ ਪਾ ਕੇ ਪਿਆਓ ਇਹਨਾਂ ਨੂੰ।
ਤੇ ਆਪਣੇ ਕੋਲੇ ਬਈ ਸੇਲ ਵਾਸਤੇ ਹੈਗਾ ਕੋਈ ਜਾਨਵਰ ਇੱਥੇ ਹੁਣ?
ਨਹੀਂ ਬਈ, ਇਹਨਾਂ 'ਚ ਕੋਈ ਨਹੀਂ।
ਕੋਈ ਨਹੀਂ ਸੇਲ ਹਨਾ।
ਨਹੀਂ।
ਦੋਸਤੋ, ਬਾਈ ਦੀ ਵੀਡੀਓ ਸ਼ੌਂਕੀਆ ਬਣਾ ਰਹੇ ਆ, ਕੋਈ ਬਾਈ ਨੇ ਆਪ ਨਹੀਂ ਕਿਹਾ ਹਨਾ ਵੀ ਜੇ ਸੇਲ ਕਰਨੇ ਹੁੰਦੇ ਜਾਨਵਰ ਫੇਰ ਵੀਡੀਓ ਬਣਾਉਣੇ ਆ। ਬਾਈ ਹੋਰਾਂ ਨਾਲ ਆਪਣਾ ਮੋਹ ਪਿਆਰ ਆ, ਤਾਂ ਕਰਕੇ ਵੀਡੀਓ ਬਣਾ ਰਹੇ ਆ। ਤੇ ਬਾਈ ਦੇ ਹੁਣ ਆਪਾਂ ਤੁਹਾਨੂੰ ਬਰੀਡਰ ਦਿਖਾਉਣੇ ਆ। ਬੱਕਰੀਆਂ ਤੁਸੀਂ ਸਾਰੀਆਂ ਦੇਖ ਲਈਆਂ, ਸਾਰੀਆਂ ਬਾਈ ਇਹ ਬਰੀਡਿੰਗ 'ਚ ਹੀ ਰੱਖੀਆਂ, ਆਪਾਂ ਬੱਚੇ ਲੈਣੇ ਇਹਨਾਂ ਤੋਂ।
ਹਾਂਜੀ, ਬੱਕਰੀਆਂ ਤਾਂ 7-8 ਹੀ ਆਈਆਂ, 2-3 ਬੱਕਰੀਆਂ ਉਧਰ ਖੜੀਆਂ, ਉਹ ਦਿਖਾ ਦਿਆਂ ਤੁਹਾਨੂੰ।
ਹਾਂਜੀ। ਬਾਕੀ ਘਰ ਦੀਆਂ ਪੱਠਾਂ ਨੇ।
ਪੱਠਾਂ ਰੱਖੀਆਂ ਬਈ, ਪੱਠਾਂ ਆਪ ਤਿਆਰ ਕਰੀਆਂ।
ਬੱਚੇ ਬੁੱਚੇ ਕਿਹੜੇ ਮਹੀਨੇ 'ਚ ਹੁੰਦੇ ਆ ਆਪਣੇ ਕੋਲੇ ਸੇਲ ਵਾਸਤੇ ਜੀ?
ਬੱਕਰੀਆਂ ਹੁਣ ਕ੍ਰਾਸ ਹੋਈਆਂ ਜੀ ਇਹ ਤਾਂ।
ਅੱਛਾ, 5 ਮਹੀਨੇ ਨੂੰ ਹੋਣਗੇ ਅੱਗੇ ਸਰਦੀਆਂ 'ਚ।
5 ਮਹੀਨੇ ਲਾ, ਹਾਂ ਸਰਦੀਆਂ ਜੀ।
ਠੀਕ ਹੈ। ਤੇ ਬੱਚਾ ਬਾਈ ਕਿੰਨੇ ਕੁ ਦਾ ਦੇ ਦਿੰਦੇ ਹੋ?
ਮੋਚਾ ਬਈ ਬੰਦਾ ਦੇਖਦੇ ਆਪਾਂ ਕੋਈ ਬਾਹਲੇ ਪੈਸੇ ਨਹੀਂ ਮੰਗੇ ਕਿਸੇ ਤੋਂ।
ਅੱਛਾ ਜੀ,
ਉਹ ਨਾਰਮਲ ਜਿਵੇਂ ਬਾਈ ਪੰਮਾ ਕਹਿੰਦਾ ਜਿੰਨੇ ਦੇ ਗਿਆ ਲੈ ਲਈ ਦੀ, ਕੁਆਲਿਟੀ ਦੇ ਹਿਸਾਬ ਨਾਲ ਲੈ ਲਈ,
ਕੁਆਲਿਟੀ ਦੇ ਹਿਸਾਬ ਨਾਲ ਬਾਕੀ ਹੈ ਨਾ। ਲਓ ਬਾਈ, ਬਰੀਡਰ ਦਿਖਾ ਦਿਓ ਹੁਣ ਫਿਰ ਆਪਣੀ।
ਦਿਖਾ ਦਿੰਦੇ।
ਬਾਈ ਕੁਲਦੀਪ, ਦੱਸਿਓ ਜੀ ਇਸ ਬਰੀਡਰ ਬਾਰੇ ਜੀ।
ਇਹ ਬਾਈ ਜੀ ਆਪਣੇ ਡਾਕਟਰ ਮੁਸਤਾਕ ਵਾਲੇ ਭੋਲੂ ਦਾ ਬੱਚਾ ਡਾਇਰੈਕਟ ਇਹ।
ਠੀਕ ਹੈ ਬਾਈ, ਭੋਲੂ ਦਾ ਡਾਇਰੈਕਟ ਬੱਚਾ ਜੀ, ਜਿਹੜਾ ਬਾਈ ਡਾਕਟਰ ਮੁਸ਼ਤਾਕ ਖਾਨ ਦੇ ਘਰੇ ਬੱਕਰਾ ਸੀ ਭੋਲੂ।
ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਕਿੰਗਰਾ ਸਾਹਿਬ ਤੋਂ ਲਿਆ ਸੀਗਾ ਇਹ।
ਤੇ ਠੀਕ, ਇਹ ਬੱਚਾ ਤੁਸੀਂ ਕਿੰਗਰਾ ਸਾਹਿਬ ਤੋਂ ਲਿਆ ਸੀਗਾ,
ਹਾਂ, ਕਿੰਗਰਾ ਸਾਹਿਬ ਨੇ ਜਿਹੜਾ ਲਾਟਰੀ 'ਚ ਕੱਢਿਆ ਸੀ ਉਹ ਹੈ ਜੀ।
ਲੱਕੀ ਡਰਾ ਜਿਹੜਾ ਕੱਢਿਆ ਸੀਗਾ।
ਹਾਂਜੀ, ਉਹ ਬੱਚਾ ਹੈ
ਠੀਕ ਹੈ ਜੀ। ਉਦੋਂ ਲੱਕੀ ਡਰਾ ਕਿੱਥੇ ਨਿਕਲਿਆ ਸੀ ਬਾਈ?
ਇਹ ਫੂਲੇ ਵਾਲੇ 2023 ਚ।
ਫੂਲੇ ਵਾਲੇ।
ਹਾਂਜੀ,
ਤੇ ਉੱਥੋਂ ਮੰਨ ਲਓ ਕਿ ਜਿਨ੍ਹਾਂ ਨੂੰ ਨਿਕਲਿਆ ਸੀ ਉਹਨਾਂ ਤੁਸੀਂ?
ਇਹ ਉਹਨਾਂ ਤੋਂ ਆਪਾਂ ਲੈ ਲਿਆ ਸੀਗਾ। ਇਹ ਸੰਦੀਪ ਦੇ ਪਿੰਡ ਨਿਕਲਿਆ, ਖਿੱਜਣ ਵਾਲੀ ਢਾਣੀ।
ਅੱਛਾ ਅੱਛਾ, ਖਿੱਚੜਾਂ ਦੀ ਢਾਣੀ ਨਿਕਲਿਆ ਸੀ ਇਹ, ਤੇ ਉੱਥੋਂ ਤੁਸੀਂ ਲਾਇਆ, ਤੁਹਾਨੂੰ ਪਤਾ ਸੀ ਵੀ ਚੀਜ਼ ਬਣੂਗੀ ਹਨਾ।
ਹਾਂਜੀ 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 ਹਾਂਜੀ।
ਉਦੋਂ ਕਿੰਨੀ ਉਮਰ ਸੀ ਇਹਦੀ ਬਾਈ?
ਉਦੋਂ ਇਹ 6 ਦੰਦ ਲਾ ਗਿਆ ਸੀਗਾ 42 43 ਇੰਚ ਹਾਈਟ ਤੇ।
ਅੱਛਾ ਜੀ।
ਹਾਂਜੀ, ਹੁਣ ਤਾਂ ਬਈ ਨਾਪਿਆ ਤਾਂ ਹੈ ਨਹੀਂ ਹੋਊਗਾ 48 49 ਇੰਚ ਦੇ ਉੱਪਰ ਕਿਤੇ ਨਹੀਂ।
ਤੇ ਹੁਣ ਕੀ ਡਿਟੇਲ ਆ ਜੀ? ਹਾਂ, ਬਾਕੀ ਬਈ ਲਵਾਨ ਬਹੁਤ ਆ ਬੱਕਰੇ ਦੀ ਹਨਾ ਬਈ, ਲੰਮਾ ਲੰਜਾ ਬਹੁਤ ਆ।
ਹਾਂ, ਲੰਮਾ ਲਾਂਝਾ ਬਹੁਤ ਹੈ ਜੀ। ਬੱਚੇ ਬਹੁਤ ਵਧੀਆ ਇਹਦੇ ਤਿਆਰ ਹੋਏ ਆ।
ਅੱਛਾ ਜੀ। ਕਿੱਥੇ ਕਿੱਥੇ ਖੜੇ ਬੱਚੇ ਦੇ ਬਈ?
ਇਹਦਾ ਇੱਕ ਤਾਂ ਹੁਣ ਮਤਲਬ ਸ਼ਾਇਦ ਸੇਲ ਕਰਤਾ ਜੀ ਆਪਣੇ ਰਕੇਸ਼ ਨਹੀਂ ਸੀਗਾ ਖਿੱਜਣਾ ਦੀ ਢਾਣੀ, ਇਹ ਲੋਹਾ ਬੱਕਰਾ ਉਹਦੇ ਕੋਲੇ ਜਿਹੜਾ ਉਹ ਸੀਗਾ ਇਹਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ ਆਪਣੇ ਹੈਗਾ ਹੁਣ 2023 ਇਹਦੇ ਵਿੱਚ ਆਪਣੇ ਹੋਇਆ ਮਾਣੂਕੇ ਸੰਧੂ ਸੀਗਾ ਇੱਥੇ ਮੇਲਾ 2025 ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਉਹ ਸੀਗਾ ਆਪਣੇ ਖੜਾ ਮਲਕਾਣੇ ਪਿੰਡ ਬੱਕਰਾ।
ਅੱਛਾ, ਇਹ ਵੀ ਬਈ ਪਾਇਆ ਸੀ ਕਿਸੇ ਸੋਚ ਕੇ ਨਹੀਂ ਪਾਇਆ?
ਨਹੀਂ, ਆਪਾਂ ਨੇ ਤਾਂ ਕਦੇ ਵੀ ਨਹੀਂ ਕੋਈ ਜਾਨਵਰ ਪਾਏ ਨੇ,
ਤੁਸੀਂ ਨਹੀਂ ਪਾਇਆ ਕਿਉਂਕਿ ਤੁਸੀਂ ਜੱਜ ਹੀ ਹੁੰਦੇ ਸੀ ਹਰੇਕ ਸ਼ੋਅ 'ਚ ਹਨਾ।
ਉਹ ਕੋਈ ਨਹੀਂ ਜਿਹੋ ਜਿਹੀ ਪਰਮਾਤਮਾ ਨੇ ਲਾਈ।
ਹਾਂ, ਤੇ ਹੁਣ ਇਹਦੇ ਤੋਂ ਬਈ ਘਰੇ ਬੱਕਰੀਆਂ ਕ੍ਰੋਸ ਇਹ ਤੋਂ ਕਰਾਈਆਂ ਹੋਈਆਂ ਨੇ, ਬੱਚੇ ਬੁੱਚੇ ਆਏ ਨੇ ਇਹਦੇ?
ਹਾਂ, ਇਹ ਤੋਂ ਕਰਵਾਈਆਂ, ਬੱਚੇ ਇਹਦੇ ਆਏ ਆ।
ਠੀਕ ਹੈ ਬਾਈ। ਲਓ ਬਾਈ ਦੇਖੋ ਹਨਾ, ਬਰੀਡਰ ਬਹੁਤ ਸੋਹਣਾ ਬਾਈ, ਜਿਹੜੀ ਪੰਜਾਬ ਦੀ ਮਸ਼ਹੂਰ ਬਲੱਡ ਲਾਈਨ ਆ ਡਾਕਟਰ ਮੁਸ਼ਤਾਕ ਖਾਨ ਬੁਰਜ ਰਾਠੀ ਵਾਲੇ ਹਨਾ, ਉਹਨਾਂ ਦੀ ਲਾਈਨ ਦਾ ਬੱਕਰਾ ਇਹ ਬਾਈ।
ਹਾਂਜੀ,
ਬਾਈ ਤੁਹਾਨੂੰ ਇਹਦੇ 'ਚ ਕੀ ਖੂਬੀਆਂ ਜ਼ਿਆਦਾ ਪਸੰਦ ਆ ਬੱਕਰੇ ਦਾ, ਕੀ ਪਸੰਦ ਆ ਤੁਹਾਨੂੰ ਇਹਦੇ 'ਚ?
ਇੱਕ ਤਾਂ ਰਿਜ਼ਲਟ ਬਹੁਤ ਸੋਹਣਾ ਜੀ ਇਹਦਾ।
ਅੱਛਾ।
ਬਾਕੀ ਪੱਠਾਂ ਪੁੱਠਾਂ ਜਿਹੜੀਆਂ ਇਹਦੇ ਆਈਆਂ ਗਾ ਆਪਣੇ ਕੋਲ ਤਾਂ ਹਜੇ ਘੱਟ ਆਈਆਂ, ਜਿਹੜੀਆਂ ਬਾਹਰ ਆਈਆਂ ਰਿਜ਼ਲਟ ਬਹੁਤ ਵਧੀਆ ਆਇਆ ਉਹਨਾਂ ਦਾ ਦੁੱਧ ਵਾਲੀਆਂ।
ਹਾਂਜੀ। ਠੀਕ ਹੈ, ਅਗਰੈਸਿਵ ਵੀ ਪੂਰਾ ਹਨਾ।
ਹਾਂਜੀ, ਚੰਗਾ।
ਜਿੰਨੇ ਬਈ ਮੁਸ਼ਤਾਕ ਵਾਲੇ ਬੱਕਰੇ ਆ ਨਾ, ਉਹਨਾਂ ਦੇ ਰਿੰਕਲ ਹੁੰਦੇ ਆ ਮੂੰਹ ਤੇ, ਆ ਦੇਖੋ ਜਿਵੇਂ ਪੂਰੇ ਐ ਚਮੜੀ ਪਤਲੀ ਚਮੜੀ ਦੇ ਹਨਾ, ਢਿੱਲੀ ਚਮੜੀ ਦੇ ਬੱਚੇ।
ਹੂੰ ਹਾਂਜੀ, ਹਾਂ, ਸਾਰੀ ਢਿੱਲੀ ਚਮੜੀ ਹੈ।
ਹਾਂ, ਆਹ ਦੇਖੋ ਬਈ, ਤੇ ਬੱਕਰੀਆਂ ਬੁੱਕਰੀਆਂ ਕਰਦਾ ਬਈ ਕ੍ਰੋਸ ਹੁਣ?
ਹਾਂਜੀ।
ਬਾਹਰ ਵੀ ਛੱਡ ਦਿਓਗੇ ਘਰ ਦੀਆਂ?
ਨਹੀਂ, ਹੁਣ ਛੱਡਣਾ ਬੰਦ ਕਰਤਾ ਜੀ, ਪਹਿਲਾਂ ਛੱਡਦੇ।
ਬੰਦ ਕਰਤਾ ਛੱਡਣਾ। ਲਓ ਬਈ, ਇਹ ਬੱਕਰੇ ਦੀ ਆਪਾਂ ਵੀਡੀਓ ਬਈ ਕਾਲੇ ਕੇ ਮੇਲੇ ਤੇ ਹੀ ਬਣਾਈ ਸੀ। ਤੇ ਇਹ ਬੱਕਰਾ ਬਾਈ ਕੋਲੇ, ਦੂਜਾ ਬੱਕਰਾ ਤੁਹਾਨੂੰ ਦਿਖਾਉਣੇ ਆ, ਉਹ ਹੈਗਾ ਬਾਈ ਕੋਲੇ ਪੰਮਾ ਸੈਦੋ ਕੇ ਬਲੱਡ ਲਾਈਨ ਦਾ। ਕੁਲਦੀਪ ਕੋਲੇ ਆ ਸੈਦੋ ਕੇ ਬਲੱਡ ਲਾਈਨ ਦਾ ਇਹ ਮਸ਼ਹੂਰ ਸ਼ੇਰਾ ਬੱਕਰਾ, ਤੇ ਬਾਈ ਕੋਲੇ ਇਹਦੀਆਂ ਪੱਠਾਂ ਵੀ ਆਈਆਂ ਨੇ। ਬਹੁਤ ਸੋਹਣਾ ਰਿਜ਼ਲਟ ਕੱਢਿਆ ਬਈ, ਇਹ ਸਾਰੇ ਰੰਗ ਸੁੰਦਾ। ਤੇ ਇਹ ਬੱਕਰਾ ਬਾਈ ਪੰਮਾ ਸੈਦੋ ਕੇ ਬਲੱਡ ਲਾਈਨ ਦਾ ਤੇ ਬਾਈ ਪੰਮੇ ਦੇ ਘਰੋਂ ਆਇਆ ਸੀਗਾ। ਆਜੋ ਬਾਈ ਤੋਂ ਲੈਂਦੇ ਆ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਦੱਸਿਓ ਬਰੀਡਰ ਬਾਰੇ ਕੀ ਕੀ ਡਿਟੇਲ ਹੈ ਇਹਦੀ, ਕਿੰਨੇ ਸਾਲ ਹੋ ਗਏ ਆਪਣੇ ਨੂੰ ਘਰੇ ਆਇਆਂ ਨੂੰ?
ਇਹ ਬਾਈ ਹੋ ਗਿਆ 6 ਸਾਲ ਦਾ, ਬੱਚਾ ਹੀ ਸੀਗਾ ਉਦੋਂ।
ਅੱਛਾ ਜੀ।
ਹਾਂਜੀ, ਇਹ ਆਪਾਂ ਛੱਡਿਆ ਉਹ 4-6 ਦੰਦ ਤੇ ਜਾ ਕੇ ਕਿਤੇ।
ਅੱਛਾ, ਬਰੀਡਿੰਗ ਇਹ ਤੋਂ ਲਈ ਹੈ 4-6 ਦੰਦ ਤੇ।
ਹਾਂਜੀ।
ਠੀਕ ਹੈ, ਜਿਹੜੀਆਂ ਪੱਠਾਂ ਜਿੰਨੀਆਂ ਆਪਣੇ ਕੋਲੇ ਇਹਦੀਆਂ ਹੀ ਲਗਭਗ ਜ਼ਿਆਦਾ?
ਹਾਂ, ਇਹਦੇ ਕਈ ਜ਼ਿਆਦੇ ਆਪਣੇ ਕੋਲ।
ਠੀਕ ਹੈ ਬਾਈ, ਕੀ ਕੁਆਲਿਟੀਆਂ ਬਾਈ ਬੱਕਰੇ ਦੇ ਵਿੱਚ, ਥੋੜਾ ਦੱਸਿਓ ਇਹਦੀਆਂ ਖੂਬੀਆਂ ਜੀ।
ਬੱਚੇ ਕੁਆਲਟੀਆਂ ਦੀਆਂ ਬਹੁਤ ਵਧੀਆ ਜੀ।
ਹਾਂਜੀ।
ਬੱਚੇ ਇਹ ਰੰਗ ਸਾਰੇ ਹੀ ਸੂ ਜਾਂਦਾ, ਡੱਬੀ ਬੱਕਰੀ ਛੱਡਦਾ ਡੱਬਾ ਬੱਚਾ ਵੀ ਆ ਜਾਂਦਾ।
ਅੱਛਾ।
ਕਾਲੀ ਤੇ ਛੱਡ ਦਿਓ ਕਾਲਾ ਆਉਣਾ, ਲੋਹੇ ਵੀ ਕੱਢੀ ਜਾਂਦਾ, ਰੰਗ ਸ਼ੇਰੇ ਵੀ ਸੂ ਪੈਂਦਾ, ਰੰਗ ਸਾਰੇ ਹੀ ਸੂ ਜਾਂਦਾ ਜੀ।
ਹਾਂਜੀ, ਠੀਕ ਹੈ। ਬਾਈ ਨੇ ਨਾ ਬੱਕਰਾ ਇਹ ਮੁੰਨਿਆ ਸੀ ਬਾਈ ਗਰਮੀ ਕਰਕੇ, ਤੇ ਹੁਣ ਦੁਬਾਰਾ ਵਾਲ ਆ ਗਏ।
ਹਾਂ
ਪਹਿਲਾਂ ਬੱਕਰਾ ਬਹੁਤ ਜ਼ਿਆਦਾ ਐ ਵੀ ਜੱਤ ਕਰਕੇ ਭਾਰਾ ਵੀ ਲੱਗਦਾ ਸੀ ਹਨਾ।
ਹਾਂ, ਜੱਤ ਕਰਕੇ ਚੱਲ ਨਹੀਂ ਮਿਲਿਆ ਨਹੀਂ
ਕੱਦ ਕੁੱਦ ਬਾਈ ਕਿੰਨਾ ਮਿਲਿਆ ਕਦੇ ਦਾ? ਲਓ ਬਾਈ ਦੇਖੋ ਨਾ, ਬਰੀਡਰ ਬਹੁਤ ਸੋਹਣਾ। ਜਿਹੜੀ ਸੈਦੋ ਕੇ ਬਲੱਡ ਲਾਈਨ ਦੀ ਖਾਸੀਅਤ ਆ, ਹੱਡਾਂ ਗੋਡਿਆਂ ਦੇ ਬੱਕਰੇ ਬਹੁਤ ਮਜ਼ਬੂਤ ਆਉਂਦੇ ਆ ਹਨਾ।
ਹਾਂਜੀ,
ਤੇ ਆਪਣੇ ਕੋਲੇ ਕਿੰਨੀਆਂ ਪੱਠਾਂ ਬਈ ਇਹਦੀਆਂ?
ਇਹਦੀਆਂ ਆਪਣੇ ਕੋਲੇ ਹੈਗੀਆਂ ਬਈ 13-14 ਪੱਠਾਂ ਹੈਗੀਆਂ।
13-14 ਨੇ, ਸਾਰੀਆਂ ਵਧੀਆ ਕੁਆਲਿਟੀ ਦੇ ਵਿੱਚ ਨੇ ਹਨਾ।
ਵਧੀਆ, ਹਾਂਜੀ ਹਾਂਜੀ।
ਆ ਦੇਖੋ, ਖੜਦਾ ਨਹੀਂ ਇਹ, ਤੰਗ ਕਰੀ ਜਾਂਦਾ ਪੂਰਾ। ਇਹ ਬਈ ਕਿਹੜੇ ਬੱਕਰੇ ਦਾ ਸੀ ਬਾਈ ਪੰਮੇ ਕੋਲੇ ਜਿਹੜੇ ਬੱਕਰੇ ਆ?
ਪੰਮੇ ਕੋਲੇ ਬੱਕਰਾ ਉਹ ਵਿਚਾਰਾ ਪੂਰਾ ਹੋ ਗਿਆ, ਲਾਲ ਡੱਬਾ ਬੱਕਰਾ ਸੀਗਾ, ਲਾਲ ਸ਼ੇਰਾ ਜਿਹਾ।
ਲਾਲ ਸ਼ੇਰਾ ਜਿਹਾ, ਉਹ ਬੱਕਰੇ ਦਾ ਸੀਗਾ।
ਹਾਂਜੀ,
ਤੇ ਇਹਦੀ ਮਾਂ ਕਿਹੋ ਜਿਹੀ ਸੀਗੀ?
ਇਹਦੀ ਮਾਂ ਸ਼ੇਰੀ ਸੀਗੀ।
ਸ਼ੇਰੀ ਸੀਗੀ। ਠੀਕ ਹੈ ਬਾਈ। ਇਹ ਫਿਰ ਤੁਸੀਂ ਬਾਈ ਬਾਹਰ ਵੀ ਛੱਡਿਆ ਸੀ ਕ੍ਰੋਸਿੰਗ ਤੇ?
ਹਾਂ, ਕਈ ਭਰਾਵਾਂ ਨੂੰ ਛੱਡਿਆ ਗਿਆ, ਬੱਚੇ ਵਧੀਆ ਹੋਏ ਖੜੇ ਤੇ ਇੱਕ ਸ਼ੇਖਪੁਰੇ ਬੱਚਾ ਖੜਾ ਮੁੰਡੇ ਕੋਲ, ਬਹੁਤ ਸੋਹਣਾ।
ਅੱਛਾ,
ਇੱਕ ਦੋ ਬੱਚੇ ਆਪਾਂ ਬਾਹਰ ਸੇਲ ਕਰੇ ਹੈਗੇ, ਬਹੁਤ ਸੋਹਣੇ ਸ਼ੇਰੇ ਬੱਚੇ।
ਠੀਕ ਹੈ। ਤੇ ਜਿਹੜਾ ਤੁਹਾਡੇ ਕੋਲੇ ਐਨਾਕੋਂਡਾ ਬੱਚਾ ਗਿਆ ਸੀ, ਉਹ ਵੀ ਇਸੇ ਦਾ ਸੀ?
ਉਹ ਇੰਨਾ ਕੌਂਡਾ, ਹਾਂ, ਉਹ ਇਸੇ ਬੱਕਰੇ ਦਾ ਹੀ ਹੈ, ਇਸੇ ਦਾ ਹੀ ਹੈ।
ਇਸੇ ਦਾ ਸੀਗਾ ਜਿਹੜਾ ਬੱਕਰਾ ਤੁਸੀਂ ਕੁਲਦੀਪ ਟਵਾਣੇ ਨੂੰ ਗਿਫਟ ਕੀਤਾ ਸੀ ਹਨਾ, ਤੇ ਬਾਈ ਅਰਸ਼ਦ ਕੋਲੇ ਗਿਆ ਸੀ।
ਹਾਂ, ਉਹ ਇਸੇ ਬੱਕਰੇ ਦਾ, ਅਰਸ਼ ਦੇ ਕੋਲ ਇਸੇ।
ਠੀਕ ਹੈ ਜੀ। ਉਹ ਬੱਚਾ ਵੀ ਬਹੁਤ ਸੋਹਣਾ ਬਾਈ। ਕਿੰਨੀ ਹਾਈਟ ਕਰ ਗਿਆ ਬਈ ਉਹ ਬੱਚਾ ਹੁਣ?
ਉਹ ਬਾਈ ਹੈਗਾ 42-43 ਇੰਚ ਹਾਈਟ।
42-43 ਤੇ ਹਨਾ। ਲਓ ਬਾਈ ਦੇਖੋ ਹਨਾ, ਬਹੁਤ ਸੋਹਣਾ ਬੱਕਰਾ ਬਾਈ, ਫਰੇਮ ਫਰੂਮ ਦਾ, ਹੱਡਾਂ ਗੋਡਿਆਂ ਦਾ ਪੂਰਾ ਘੈਂਟ ਬਰੀਡਰ ਹੈਗਾ। ਤੇ ਹੁਣ ਬਾਈ ਫਿਰ ਅਜੇ ਕਿੰਨੇ ਸਾਲ ਇਹ ਤੋਂ ਲੈਣੀ ਹੈ ਬਰੀਡਿੰਗ?
ਆਪਾਂ ਕਿਹੜਾ ਸੇਲ ਕਰਨਾ ਜੀ, ਜਿੰਨਾ ਚਿਰ ਕਰੀ ਜਾਊਗਾ ਆਪਾਂ ਕਰੀ।
ਅੱਛਾ, ਰੱਖਣਾ ਹੀ ਹੈ ਘਰੇ। ਦੰਦਾਂ ਦੁੰਦਾਂ ਤੋਂ ਕਿਵੇਂ ਆ ਬਾਈ?
ਦੰਦ ਬਾਈ ਜਮਾ 8 ਨਵੇਂ, ਚੈੱਕ ਕਰੋ,
ਅੱਛਾ, ਆਹ ਦੇਖੋ ਬਾਈ, ਲਓ ਜੀ, ਕਸੇ ਨਹੀਂ ਦੰਦ ਜਮਾ ਹਨਾ।
ਕਾਸੇ ਵੀ ਨਹੀਂ ਲਾਈ, ਕਿਤੇ ਵੀ ਨਹੀਂ ਕਾਸੇ ਵੀ ਨਹੀਂ ਲਾਈ ਜਮਾ।
ਠੀਕ ਹੈ ਬਾਈ। ਬਾਈ ਕੋਈ
ਇਹ ਨਾ ਥੋੜਾ ਜਿਹਾ ਕੰਡਮ ਹੋ ਗਿਆ ਸੀ ਬੱਕਰਾ, ਬਿਮਾਰ ਹੋਇਆ ਸਾਲ ਵਾਂਗੂ, ਹੁਣ ਮਾੜਾ ਜਿਹਾ ਜਾ ਕੇ ਠੀਕ ਹੋਇਆ, ਬਾਹਲਾ ਬਿਮਾਰ ਹੋ ਗਿਆ ਸੀ ਬੱਕਰਾ।
ਹਾਂਜੀ। ਅੱਛਾ, ਕੀ ਗੱਲ ਹੋ ਗਈ ਸੀ ਬਾਈ?
ਬਸ ਕੋਈ ਕੁਦਰਤ ਕਿੰਨੀ ਹੋਈ, ਬਸ ਜਿਵੇਂ ਆਪਾਂ ਥੋੜੀ ਨਾ ਖੁਰਾਕ ਨਾਰਮਲ ਬੱਕਰਿਆਂ ਨੂੰ ਦੇਣੀ ਚਾਹੀਦੀ, ਬੱਕਰਿਆਂ ਨੂੰ ਨਿਆਈ ਖੁਰਾਕ ਨਹੀਂ ਪਾਉਣੀ ਚਾਹੀਦੀ।
ਹਾਂਜੀ,
ਠੀਕ ਹੈ।
ਅੱਛਾ।
ਥੋੜੀ ਖੁਰਾਕ 'ਚ ਹੀ ਆਪ ਹੀ ਗੜਬੜ ਕਰ ਲਈ ਸੀ ਇਹਨੇ।
ਆ ਜਿਵੇਂ ਆਪਾਂ ਕਈ ਵਾਰੀ ਮੋਟੇ ਤਗੜੇ ਕਰਨ ਵਾਸਤੇ ਬੱਕਰਿਆਂ ਨੂੰ ਨਜਾਇਜ਼ ਧੱਕੀ ਜਾਂਦੇ ਆ, ਹਨਾ?
ਹਾਂ, ਨੈਜ ਧੱਕੀ ਜਾਂਦੇ, ਨਹੀਂ ਦੇਣਾ ਨਹੀਂ ਚਾਹੀਦਾ ਬਾਹਲਾ।
ਅੱਛਾ, ਉਹਦਾ ਕੀ ਨੁਕਸਾਨ ਹੋ ਜਾਂਦਾ ਫਿਰ ਬਾਈ?
ਉਹਦਾ ਨੁਕਸਾਨ ਜਿਵੇਂ ਹੁਣ ਮਿਹਦਾ, ਇਹਦਾ ਮਿਹਦਾ ਹੀ ਖਰਾਬ ਹੋ ਗਿਆ।
ਹੂੰ।
ਟੈਸਟ ਕਰਾਏ ਸਾਰਾ, ਆਪਣੇ ਮਿੱਤੀ ਆਪ ਦੀ ਪਣ ਬਾਹਲਾ ਵੱਧ ਗਿਆ ਸੀ, ਖੜਾ ਹੀ ਸਿਰ ਹੀ ਹੱਲੀ ਜਾਂਦਾ ਸੀ ਐ ਕੰਮ।
ਅੱਛਾ, ਜਿਵੇਂ ਆਪਣਾ ਫੈਟੀ ਲੀਵਰ ਹੋ ਜਾਂਦਾ, ਉਹ ਗੱਲ ਹੀ ਬਣ ਜਾਂਦੀ।
ਹਾਂ, ਉਹ ਕੰਮ ਹੋ ਗਿਆ ਸੀ। ਇਹ ਦੁੱਧ ਵੀ ਦੇ ਦਿੰਦਾ, ਦਿਖਾ ਦੇਣੇ ਆ।
ਅੱਛਾ, ਦੁੱਧ ਵੀ ਦਿੰਦਾ ਬਾਈ, ਹਨਾ?
ਹਾਂ, ਆ ਜਿਹੜੇ ਥਣ ਇਹਦੇ ਫੜੀ ਸੁਖਮਣ ਮੜਾ ਮੂਹਰੇ।
ਆਹ ਦੇਖੋ ਬਾਈ। ਲਓ ਜੀ, ਉਹ ਵੇਖੀ।
ਇੱਥੇ ਰੋਕ, ਇੱਥੇ ਰੋਕ ਲੈ।
ਲਓ ਜੀ, ਇਹ ਬਈ ਆਉਂਦਾ ਹਨਾ ਕਈ ਬੱਕਰਿਆਂ ਦੇ ਵਿੱਚ।
ਕਈ ਬੱਕਰਿਆਂ ਦੇ ਦਿਖਾ ਦਿੰਦੇ ਨੇੜੇ ਤੋਂ।
ਇਹਦੀਆਂ ਪੱਠਾਂ ਫਿਰ ਪੂਰੇ ਦੁੱਧ ਵਾਲੀਆਂ ਆਉਂਦੀਆਂ ਹੋਣਗੀਆਂ।
ਬਹੁਤ ਬਾਈ 15 15 20 20 ਦਿਨ ਪਹਿਲਾਂ ਚੋਣੀਆਂ ਪੈਂਦੀਆਂ।
ਆਹ ਲਓ ਦੇਖੋ ਬਈ, ਆਹ ਬੋ ਕਿਹੜਾ ਦੁੱਧ ਦਿੰਦਾ। ਲਓ ਜੀ, ਟੈਸਟੀ ਟੂਸਟੀਕਲ ਬਈ ਦਿਖਾਈ ਤੋਰ ਕੇ ਮਾੜਾ ਇੱਧਰ ਕਰੀ।
ਟੈਸਟੀਕਲ ਵੀ
ਦੇਖੋ ਬਈ, ਟੈਸਟੀਕਲ ਦੇਖੋ ਨਾ ਬੱਕਰੇ ਦੇ।
ਥਣ ਥਣ ਲੰਮੇ ਆਈ ਟੈਸਟੀਕਲ ਨਾਲ। ਥਣ ਦੇਖੋ ਕਿੱਡੇ ਕਿੱਡੇ ਮੋਟੇ ਦੇ ਭਾਰੇ ਆ ਵੀ।
ਲਓ ਜੀ ਦੇਖੋ, ਪੱਠਾਂ ਫਿਰ ਬਈ ਤੁਹਾਡੇ ਕੋਲ ਇਹਦੀਆਂ ਸੂਈਆਂ ਵੀ ਅੱਗੇ ਹੁਣ?
ਹਾਂ, ਇਹਦੀਆਂ ਪੱਠਾਂ ਆਪਣੇ ਕੋਲ ਬਹੁਤ ਵਧੀਆ ਦੁੱਧ ਆ, ਵਧੀਆ ਰਿਜ਼ਲਟ ਆ ਦੁੱਧ ਦਾ ਪੂਰਾ ਵਧੀਆ।
ਕਿਵੇਂ ਦੁੱਧ ਦਾ ਤੇ ਕਿਵੇਂ ਦਿੱਤਾ? ਅੱਛਾ, ਥਣ ਕਿਹੋ ਜਿਹੇ ਆਉਂਦੇ ਆ ਪੱਠਾਂ ਦੇ?
ਤਾਂ ਹੀ ਤਾਂ ਰੱਖੀ ਬੈਠੇ, ਤਾਂ ਹੀ ਤਾਂ ਰੱਖੀ ਬੈਠਾ। ਥਣ ਬਹੁਤ ਲੰਮਾ ਆਉਂਦਾ ਪੱਠ ਦਾ।
ਅੱਛਾ,
15 ਦਿਨ ਪਹਿਲਾਂ ਪੱਠ ਚੋਣੀ ਪੈਂਦੀ ਹੈ ਇਹਦੀ। ਆਪਾਂ ਕਿਸੇ ਨੂੰ ਦੱਸਿਆ ਨਹੀਂ, ਅੱਜ ਜਾ ਦੱਸਿਆ।
ਠੀਕ ਹੈ। ਅੱਛਾ,
ਸੂਣ ਤੋਂ ਪਹਿਲਾਂ ਦੁੱਧ ਕੱਢਣਾ ਪੈਂਦਾ।
ਠੀਕ ਹੈ। ਇਹਦੀਆਂ ਪੱਠਾਂ ਨੇ ਹਾਈਟ ਹੂਈਟ ਕਿੰਨੀ ਕੀਤੀ ਹੈ ਵੱਧ ਤੋਂ?
ਹਾਈਟ ਇਹਦੀ ਤੁਹਾਨੂੰ ਇੱਕ ਤਾਂ ਲੋਹੀ ਪੱਠ ਦਿਖਾਈ ਸੀ ਹੈ, 42 43 42 41 42 ਇੰਚ ਹਾਈਟ ਤੇ ਹੋਊਗੀ।
ਹਾਂਜੀ।
ਆਪਾਂ ਕਿਤੇ ਫੀਤਾ ਤਾਂ ਲਾਇਆ ਹੀ ਨਹੀਂ।
ਹਾਂਜੀ,
ਤੇ ਪੱਠਾਂ ਤੁਹਾਨੂੰ ਦਿਖਾਈਆਂ ਸਾਰੀਆਂ ਹੀ ਬਾਈ।
ਠੀਕ ਹੈ। ਕਿਸੇ ਭਰਾ ਨੇ ਬਾਈ ਸ਼ੌਂਕ ਕਰਨਾ ਇਸ ਬੱਕਰੇ ਦਾ ਬੱਚਾ ਲੈਣਾ ਤੁਹਾਡੇ ਤੋਂ, ਕਦੋਂ ਤੱਕ ਬੱਚਾ ਮਿਲ ਸਕਦਾ ਆਪਾਂ ਨੂੰ?
4-5 ਮਹੀਨੇ ਲੱਗਣਗੇ।
4-5 ਮਹੀਨੇ ਤੱਕ। ਬਾਈ ਦਾ ਬਾਈ ਨੰਬਰ ਸਕਰੀਨ ਤੇ ਆਪਾਂ ਦਿੱਤਾ ਹੋਇਆ। ਪਿੰਡ ਆ ਭਗਵਾਨਗੜ੍ਹ, ਭੁੱਖਿਆਂ ਵਾਲੀ ਵੀ ਕਹਿ ਦਿੰਦੇ ਆ, ਤਲਵੰਡੀ ਆ, ਬਠਿੰਡੇ ਦੇ ਨੇੜੇ ਆ ਬਾਈ, ਹਨਾ?
ਹਾਂਜੀ ਹਾਂਜੀ।
ਤੇ ਮਹਿਤੇ ਦੇ ਨੇੜੇ।
ਹਾਂ, ਬਠਿੰਡਾ ਤਲਵੰਡੀ, ਬਠਿੰਡਾ ਤਲਵੰਡੀ ਇਹਦੇ ਵਿਚਾਲੇ ਜੇ ਪੈ ਜਾਂਦਾ ਜੀ, ਡੱਬ ਵਾਲੀ।
ਹਾਂ, ਤਲਵੰਡੀ ਸਾਬੋ ਬਠਿੰਡੇ ਦੇ ਵਿਚਕਾਰ ਜੇ ਪੈਂਦਾ।
ਹਾਂ, ਇਹਨਾਂ ਦੇ
ਬਾਈ ਦਾ ਵਧੀਆ ਪੁਰਾਣਾ ਕੰਮ ਆ, ਹਨਾ? ਤੇ ਬਾਈ ਹੋਰ ਕੀ ਸਲਾਹ ਦੇਣੀ ਚਾਹੋਗੇ ਜਿਹੜੇ ਭਰਾ ਚੰਗਾ ਬਰੀਡਰ ਰੱਖਣਾ ਚਾਹੁੰਦੇ ਆ, ਬੱਕਰੀਆਂ ਚੰਗੀਆਂ ਲੈ ਆਉਂਦੇ ਆ, ਬਰੀਡਰ ਚੰਗਾ ਬਹੁਤ ਘੱਟ ਮਿਲਦਾ, ਕੀ ਕੁਆਲਟੀਆਂ ਦੇਖਣੀਆਂ ਚਾਹੀਦੀਆਂ ਜਦੋਂ ਬਰੀਡਰ ਰੱਖਣਾ ਆਪਾਂ?
ਬਰੀਡਰ ਰੱਖਣਾ ਇੱਕ ਤਾਂ ਆਪਾਂ ਨੂੰ ਉਹਦਾ ਪਿਛੋਕੜ ਪਤਾ ਹੋਣਾ ਚਾਹੀਦਾ ਵੀ ਇਹਦੀ ਮਾਂ ਨੇ ਕਿੰਨਾ ਦੁੱਧ ਦਿੱਤਾ ਸੀ, ਠੀਕ ਹੈ, ਬੱਕਰੇ ਦਾ ਕੀ ਰਿਕਾਰਡ ਸੀ, ਹਨਾ।
ਹੂੰ। ਹਾਂਜੀ।
ਇਹੋ ਜਿਹੀਆਂ ਚੀਜ਼ਾਂ ਦੇਖੋ।
ਹਾਂਜੀ,
ਅਸਲ ਵਿੱਚ ਜਦੋਂ ਆਪਾਂ ਬੱਕਰੀ ਲੈਂਦੇ ਹਾਂ ਜਾਂ ਬੱਕਰੇ ਦੀ ਮਾਂ ਦਾ ਦੁੱਧ ਦੇਖੋ ਜੀ, ਆਪਾਂ ਬੱਚਾ ਲੈਂਦੇ ਹਾਂ ਵੀ ਕਿੰਨਾ ਕੁ ਸੀ ਉਹ ਥੱਲੇ, ਵੀ ਬੱਚੇ ਜੇ ਆਪਾਂ ਉਹਦੇ ਬੱਕਰੇ ਦੇ ਬੱਚੇ ਅੱਗੇ ਤਿਆਰ ਹੋਣਗੇ ਤਾਂ ਉਹਦੇ ਬੱਚਿਆਂ ਨੇ ਜੇ ਪੱਠਾਂ ਨੇ ਦੁੱਧ ਹੀ ਨਾ ਦਿੱਤਾ,
ਠੀਕ ਹੈ ਜੀ। ਹੂੰ। ਹਾਂ, ਫਿਰ ਕੀ ਫਾਇਦਾ, ਹਨਾ? ਤੇ ਬਰੀਡਰ ਦਾ ਰੰਗ ਵੀ ਕਿਤੇ ਨਾ ਕਿਤੇ ਮੈਟਰ ਕਰਦਾ ਕਿ ਕੋਈ ਚੱਕਰ ਨਹੀਂ?
ਆਪਾਂ ਨੂੰ ਤਾਂ ਕੋਈ ਚੱਕਰ ਨਹੀਂ, ਹਨਾ ਜੀ।
ਹਾਂਜੀ।
ਬਾਕੀ ਅਗਲੇ ਦੀ ਪਸੰਦ ਆ ਕੋਈ ਸ਼ੇਰਾ।
ਜਦੋਂ ਤੁਸੀਂ ਇਹ ਬੱਕਰਾ ਤਿਆਰ ਕੀਤਾ ਸੀ ਬਈ, ਕਹਿੰਦੇ ਹੋਣਗੇ ਲੋਕ ਵੀ ਇਹਦੀ ਰੰਗ ਦੀ ਯਾਰ ਮਾਰਕੀਟ ਨਹੀਂ, ਬੱਚੇ ਨਹੀਂ ਵਿਕਣੇ।
ਮੈਨੂੰ ਤਾਂ ਇਹ ਕਹਿੰਦੇ ਸੀ ਵੀ ਇਹ ਤੋਂ ਕਰਾਉਣਾ ਕੀ, ਇਹਨੂੰ ਕੋਈ ਪੁੱਛਦਾ ਹੀ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਪੁੱਛਦਾ, ਆਪਣੇ ਘਰੇ ਖੜਾ ਹੈਗਾ ਆਪਣਾ।
ਅੱਛਾ, ਤੇ ਹੁਣ ਬਾਈ ਦੀ ਪਛਾਣ ਹੀ ਪੰਜਾਬ 'ਚ ਇਸ ਬੱਕਰੇ ਕਰਕੇ ਆ ਵੀ ਬਾਈ ਕੋਲੇ ਸ਼ੇਰਾ ਬੱਕਰਾ ਸੈਦੋਕੇ ਲਾਈਨ ਦਾ, ਹਨਾ?
ਹਾਂ, ਇਹਨੇ ਕਰੀ ਆ ਜੀ। ਹਾਂ ਹਾਂ, ਜਿਹੜਾ ਭਰਾ ਆਉਂਦਾ ਸੀ, ਜਿਹੜਾ ਕੋਈ ਭਰਾ ਆਉਂਦਾ ਸੀ, ਆਂਦਾ ਯਾਰ ਸ਼ੇਰੇ ਦਾ ਹੱਡ ਬਾਹਲਾ ਮੋਟਾ, ਉਹਦੇ ਨਾਲੋਂ ਬਾਹਲਾ ਡਬਲ ਸੀ ਇਹ, ਇਹਦਾ ਬਸ ਲਿੱਸਾ ਪੈ ਗਿਆ ਬਿਮਾਰ ਕਰਕੇ, ਉਹਦੇ ਨਾਲ ਤਾਂ ਸਹੀ ਇਹ ਤਾਂ ਬਹੁਤ ਦਿਨ ਰਾਤ ਦਾ ਫਰਕ ਸੀ।
ਬਾਕੀ ਰੰਗਾਂ ਦੇ ਤਾਂ। ਹਾਂਜੀ। ਹਾਂਜੀ। ਅੱਛਾ ਬਾਈ।
ਆਹ ਪੱਠਾਂ ਖੜੀਆਂ ਇਹਦੀਆਂ।
ਬਾਈ ਪੰਮੇ ਨਾਲ ਵੀ ਹੁੰਦੀ ਰਹਿੰਦੀ ਗੱਲ, ਦੇਖਿਆ ਬਾਈ ਬੱਕਰਾ ਉਹਨਾਂ ਨੇ?
ਹਾਂ, ਪੰਮੇ ਬਾਈ ਨਾਲ ਵਾਧੂ ਗੱਲ ਹੁੰਦੀ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ।
ਪੰਮੇ ਬਾਈ ਨਾਲ ਕੋਈ ਮੈਂ ਕਿਹਾ ਰੋਜ਼ ਵਾਂਗੂ ਤਾਂ ਨਹੀਂ ਹੁੰਦੀ, ਕਿਤੇ ਮਹੀਨੇ 20 ਦਿਨਾਂ ਤੋਂ 2 ਮਹੀਨਿਆਂ ਤੋਂ ਗੱਲ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਬਾਈ।
ਕਿਉਂ ਬਾਈ ਨੂੰ ਵੀ ਤੈਨੂੰ ਪਤਾ ਕੰਮ ਧੰਦਾ ਬਾਹਲੀ।
ਹਾਂਜੀ ਹਾਂਜੀ।
ਇਹ ਪੱਠਾਂ ਇਸੇ ਦੀਆਂ ਜੀ।
ਚਲੋ ਠੀਕ ਆ ਬਾਈ। ਹਾਂਜੀ, ਪੱਠਾਂ ਆ ਬਾਈ, ਜਿਹੜਾ ਬੱਕਰਾ ਇਹਦੀਆਂ ਪੱਠਾਂ ਹੀ ਆ, ਦੇਖ ਲਓ ਆ ਖੜੀਆਂ ਹਨਾ, 40 ਇੰਚ ਤੋਂ ਪਲੱਸ ਹਾਈਟ ਆ। ਆ ਵੀ ਇਹਦੀ ਆ ਬਾਈ?
ਇਹ ਵੀ ਇਹਦੀ ਆ ਵੀ ਇਹਦੀ ਆ।
ਆ ਜਿੰਨੀਆਂ ਪੱਠਾਂ ਨਾ ਬਾਈ ਕੋਲੇ ਚੰਗੀ ਹਾਈਟ ਦੀਆਂ, ਆ ਵੀ ਦੇਖੋ।
ਆ ਵੀ ਇਹਦੀ ਖੜੀ ਆ ਸਾਰੀਆਂ, ਉਹ ਚਿੱਟੀ ਤੋਂ ਬਿਨਾਂ ਇਸੇ ਦੀਆਂ ਹੀ ਆ।
ਹਾਂ, ਲਓ ਜੀ, ਬਹੁਤ ਬਹੁਤ ਧੰਨਵਾਦ ਬਾਈ ਕੁਲਦੀਪ, ਤੁਸੀਂ ਸਮਾਂ ਕੱਢਿਆ, ਸਾਨੂੰ ਜਾਣਕਾਰੀਆਂ ਦਿੱਤੀਆਂ।
ਤੁਹਾਡਾ ਬਾਈ ਜੀ ਧੰਨਵਾਦ ਜੀ, ਆਇਆਂ ਨੂੰ ਆਪਣੇ ਘਰ।
ਹਾਂਜੀ, ਧੰਨਵਾਦ ਬਾਈ।